ਕਿਸਾਨ ਵੀਰੋ, ਦੁਰਘਟਨਾਵਾਂ ਕੀਤੀਆਂ ਨਹੀਂ ਜਾਂਦੀਆਂ, ਦੁਰਘਟਨਾਵਾਂ ਹੋ ਜਾਂਦੀਆਂ ਨੇ। ਇਸੇ ਤਰ੍ਹਾਂ ਅਸੀਂ ਬਿਮਾਰ ਹੁੰਦੇ ਨਹੀਂ, ਬਿਮਾਰੀ ਸਾਡੇ ਤੇ ਆ ਜਾਂਦੀ ਹੈ। ਤੇ ਕਿਸਾਨ ਵੀਰੋ, ਜਦੋਂ ਕੋਈ ਬਿਮਾਰੀ ਦਾ ਅਸੀਂ ਸ਼ਿਕਾਰ ਹੋ ਜਾਈਏ ਤਾਂ ਉਹਦੇ ਵਾਸਤੇ ਬਹੁਤ ਜ਼ਰੂਰੀ ਹੈ ਕਿ ਇਲਾਜ ਕਿਵੇਂ ਕਰਾਉਣਾ ਹੈ, ਪਰ ਇਲਾਜ ਤੋਂ ਪਹਿਲਾਂ ਨਰੀਖਣ ਜਿਹੜਾ ਹੈ ਉਹ ਬਹੁਤ ਜ਼ਰੂਰੀ ਹੈ। ਇਸੇ ਤਰੀਕੇ ਨਾਲ ਸਾਡੇ ਕੋਲ ਪਸ਼ੂ ਜਿਹੜੇ ਆ, ਉਹਨਾਂ ਦਾ ਨਰੀਖਣ ਬਹੁਤ ਲੋੜੀਂਦਾ ਹੈ ਕਿ ਪਸ਼ੂਆਂ ਨੇ ਬਿਮਾਰੀਆਂ ਦੀ ਪਛਾਣ ਕਰਨ ਵਾਸਤੇ ਉਹਨਾਂ ਦਾ ਨਰੀਖਣ ਕਿਵੇਂ ਕੀਤਾ ਜਾਏ, ਕੀ ਨਰੀਖਣ ਵਿਧੀਆਂ ਨੇ। ਤੇ ਅੱਜ ਅਸੀਂ ਆਏ ਹਾਂ ਗੁਰੂ ਅੰਗਦ ਦੇਵ ਵੈਟਰਨਰੀ ਤੇ ਐਨੀਮਲ ਸਾਇੰਸ ਯੂਨੀਵਰਸਿਟੀ ਲੁਧਿਆਣਾ ਵਿਖੇ। ਸਾਡੇ ਨਾਲ ਨੇ ਡਾਕਟਰ ਕੁਲਦੀਪ ਗੁਪਤਾ ਜੀ, ਜਿਹੜੇ ਕਿ ਇੱਥੇ ਪਸ਼ੂ ਬਿਮਾਰੀ ਰੋਗ ਨਿਵਾਰਨ ਜਿਹੜਾ ਵਿਭਾਗ ਆ ਉਹਦੇ ਮੁਖੀ ਦੇ ਤੌਰ ਤੇ ਸੇਵਾ ਨਿਭਾ ਰਹੇ ਨੇ। ਅੱਜ ਅਸੀਂ ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਪਸ਼ੂਆਂ ਦੇ ਨਿਰੀਖਣ ਵਾਸਤੇ ਕਿਹੜੀਆਂ ਵਿਧੀਆਂ ਜਿਹੜੀਆਂ ਵਰਤੀਆਂ ਜਾਂਦੀਆਂ। ਡਾਕਟਰ ਸਾਹਿਬ, ਤੁਹਾਡਾ ਸਵਾਗਤ ਕਰਦੇ ਹਾਂ ਜੀ।
ਜਦੋਂ ਵੀ ਜਾਨਵਰ ਬਿਮਾਰ ਹੁੰਦਾ, ਕੋਈ ਨਾ ਕੋਈ ਲੱਛਣ ਦਿਖਾਉਂਦਾ।
ਜੀ।
ਜਿਵੇਂ ਕਿ ਖਾਣਾ ਛੱਡ ਦਿੰਦਾ, ਪਾਣੀ ਪੀਣਾ ਛੱਡ ਦਿੰਦਾ, ਦੁਧਾਰੂ ਪਸ਼ੂ ਜਿਹੜਾ ਹੈ ਉਹਦੇ 'ਚ ਦੁੱਧ ਘੱਟ ਜਾਂਦਾ ਹੈ ਤੇ ਕਿਸਾਨ ਨੂੰ ਪਤਾ ਲੱਗਦਾ ਵੀ ਇਹ ਠੀਕ ਨਹੀਂ ਹੈ ਜਾਨਵਰ, ਤੇ ਉਹ ਫਿਰ ਡਾਕਟਰ ਕੋਲ ਲੈ ਕੇ ਆਉਂਦਾ ਹੈ।
ਜੀ।
ਫਿਰ ਡਾਕਟਰ ਉਹਨੂੰ ਆਰਜੀ ਤੌਰ ਤੇ ਕੋਈ ਨਾ ਕੋਈ ਟੈਸਟ ਦੇਖਦਾ, ਪਹਿਲਾਂ ਪੁੱਛ ਕੇ ਕਿ ਦੇਖਦਾ ਹੈ ਕਿ ਇਹ ਜਾਨਵਰ ਕਿੰਨੇ ਦਿਨਾਂ ਤੋਂ ਬਿਮਾਰ ਹੈ, ਕੋਈ ਹੋਰ ਜਾਨਵਰ ਉਹਦੇ ਨਾਲ ਕੋਈ ਬਿਮਾਰ ਤਾਂ ਨਹੀਂ ਹੈਗਾ, ਪੜੋਸ 'ਚ, ਆਸ ਪੜੋਸ 'ਚ ਕੋਈ ਹੋਰ ਬਿਮਾਰ ਤਾਂ ਨਹੀਂ ਹੈਗਾ ਜਾਨਵਰ।
ਜੀ।
ਤੇ ਉਹ ਪੁੱਛਦਾ, ਸਾਰਾ ਦੇਖਦਾ ਕਿੰਨੇ ਜਾਨਵਰ ਮਰ ਗਏ ਹੈ, ਕੋਈ ਜਾਨਵਰ ਮਰੇ ਤਾਂ ਨਹੀਂ ਹੈਗੇ। ਉਹ ਸਾਰਾ ਦੇਖ ਕੇ ਫਿਰ ਉਹ ਇੱਕ ਆਰਜੀ ਤੌਰ ਤੇ ਜਾਨਵਰ ਨੂੰ ਦੇਖਦਾ ਤੇ ਥਰਮੋਮੀਟਰ ਲਾ ਕੇ ਉਹ ਤਾਪਮਾਨ ਚੈੱਕ ਕਰਦਾ ਤੇ ਨਬਜ਼ ਵੀ ਦੇਖਦਾ ਉਹਦੀ, ਠੀਕ ਹੈ। ਕਈ ਵਾਰ ਸਟੈਥੋਸਕੋਪ ਲਗਾ ਕੇ ਅਸੀਂ ਫੇਫੜਿਆਂ ਤੇ ਦਿਲ ਦੀ ਜਾਂਚ ਵੀ ਕਰਦੇ ਹਾਂ। ਫਿਰ ਵੀ ਅਗਰ ਬਿਮਾਰੀ ਦਾ ਪਤਾ ਨਹੀਂ ਲੱਗਦਾ, ਫਿਰ ਅਸੀਂ ਕੋਈ ਸਪੈਸ਼ਲ ਟੈਸਟ ਕਰਦੇ ਹਾਂ ਉਹਨਾਂ ਦੇ ਵਾਸਤੇ, ਬਿਮਾਰੀ ਦੀ ਪਛਾਣ ਵਾਸਤੇ।
ਡਾਕਟਰ ਸਾਹਿਬ, ਜਦੋਂ ਤੁਸੀਂ ਗੱਲ ਆ ਜਾਂਦੀ ਟੈਸਟਾਂ ਦੇ ਉੱਤੇ, ਤੇ ਵੇਖੋ ਤੁਸੀਂ ਦੱਸਿਆ ਕਿ ਪਹਿਲਾਂ ਪਸ਼ੂ ਲੱਛਣ ਵਿਖਾਉਂਦਾ ਕੋਈ ਨਾ ਕੋਈ।
ਹਾਂਜੀ ਹਾਂਜੀ।
ਜਦੋਂ ਲੱਛਣ ਵਿਖਾਉਂਦਾ ਏ ਤਾਂ ਉਦੋਂ ਸਾਡੇ ਪਸ਼ੂ ਪਾਲਕ ਨੂੰ ਥੋੜਾ ਚੇਤਨ ਜਾਂ ਚੁਕੰਨਾ ਹੋ ਜਾਣਾ ਚਾਹੀਦਾ ਹੈ ਕਿ ਮੈਨੂੰ ਥੋੜੀ ਜਿਹੀ ਇਹ ਪਛਾਣ ਕਰਨ ਦੀ ਲੋੜ ਆ।
ਹਾਂਜੀ।
ਹੁਣ ਜਦੋਂ ਪਸ਼ੂ ਇਹੋ ਜਿਹੇ ਅਵਸਥਾ ਦੇ ਵਿੱਚ ਆਉਂਦਾ ਏ ਤਾਂ ਉਹ ਕਿਸ ਤਰੀਕੇ ਦੇ ਨਾਲ ਇਹਨੂੰ ਪਛਾਣ ਕੇ ਤੇ ਤੁਹਾਡੇ ਕੋਲ ਟੈਸਟਾਂ ਦੇ ਵਾਸਤੇ ਦਰਖਾਸਤ ਕਰੇ ਜਾਂ ਤੁਹਾਡੇ ਕੋਲ ਪਹੁੰਚੇ ਜੀ?
ਜਦੋਂ ਵੀ ਜਾਨਵਰ 2-3 ਦਿਨ ਤੋਂ ਜ਼ਿਆਦਾ ਕੋਈ ਸਿੰਪਟਮ, ਲੱਛਣ ਦਿਖਾਉਂਦਾ ਹੈ, ਇਹਦਾ ਮਤਲਬ ਉਸ 'ਚ ਕੋਈ ਨਾ ਕੋਈ ਪ੍ਰੋਬਲਮ ਚੱਲ ਰਹੀ ਹੈਗੀ ਤੇ ਤੁਹਾਨੂੰ ਇਮੀਡੀਏਟਲੀ ਕਿਸੇ ਡਾਕਟਰ ਕੋਲ ਜਾਣਾ ਹੈ।
ਤੇ ਟੈਸਟ ਕਰਾਉਣੇ, ਅਗਰ ਡਾਕਟਰ ਨੂੰ ਨਹੀਂ ਪਤਾ ਲੱਗ ਰਿਹਾ ਤੇ ਉਹਦਾ ਖੂਨ ਦੀ ਜਾਂਚ ਕਰਾਓ, ਉਹਦੇ ਪਿਸ਼ਾਬ ਦੀ ਜਾਂਚ ਕਰਾਓ, ਉਹਦੇ ਗੋਹੇ ਦੀ ਜਾਂਚ ਕਰਾਓ। ਅੱਜ ਕੱਲ੍ਹ ਇੱਕ ਬਾਇਓਪਸੀ ਟੈਸਟ ਵੀ ਅਸੀਂ ਸ਼ੁਰੂ ਕੀਤਾ ਹੈ ਤੇ ਅਗਰ ਖੁਦਾ ਨਾ ਖਾਸਤਾ ਕੋਈ ਜਾਨਵਰ ਮਰ ਜਾਂਦਾ, ਅਸੀਂ ਪੋਸਟਮਾਰਟਮ ਵੀ ਕਰਦੇ ਹਾਂ ਜਾਨਵਰ ਦਾ।
ਡਾਕਟਰ ਸਾਹਿਬ, ਜਿਵੇਂ ਤੁਸੀਂ ਗੱਲ ਕੀਤੀ ਕਿ ਇਹ ਵੱਖੋ ਵੱਖਰੇ ਟੈਸਟ ਨੇ ਤੁਹਾਡੇ ਕੋਲ, ਜਿਵੇਂ ਤੁਸੀਂ ਬਾਇਓਪਸੀ ਦੀ ਗੱਲ ਕੀਤੀ, ਜਿਵੇਂ ਤੁਸੀਂ ਇਸ ਤਰੀਕੇ ਦੇ ਨਾਲ ਕਿ ਪੋਸਟਮਾਰਟਮ ਦੇ ਨਾਲ ਵੀ ਤੁਸੀਂ ਕਰਦੇ ਜੇ, ਕਿ ਜਦੋਂ ਪਸ਼ੂ ਇਸ ਅਵਸਥਾ ਦੇ ਵਿੱਚ ਹੁੰਦਾ ਹੈ ਤਾਂ ਪਸ਼ੂ ਪਾਲਕ ਜਿਹੜਾ ਵਾ ਉਹ ਕਿਸ ਤਰੀਕੇ ਦੇ ਨਾਲ ਜਿਹੜਾ ਵਾ ਪਹੁੰਚ ਕਰੇ ਜਾਂ ਉਹਨੂੰ ਕਿਹੜੇ-ਕਿਹੜੇ ਜਿਹੜੇ ਉਹ ਟੈਸਟ ਜਿਹੜੇ ਆ ਉਹ ਕਰਾਉਣ ਦੀ ਲੋੜ ਪੈ ਸਕਦੀ ਆ, ਕਿਸ ਤਰੀਕੇ ਦੇ ਨਾਲ ਜਿਹੜਾ ਵਾ ਉਹ ਉਹਨਾਂ ਦਾ ਕੋਈ ਸੈਂਪਲ ਜਾਂ ਨਮੂਨਾ ਜਿਹੜਾ ਵਾ ਉਹ ਤੁਹਾਨੂੰ ਪਹੁੰਚ ਕਰਕੇ ਲਿਆ ਸਕਦਾ ਹੈ?
ਜਦੋਂ ਵੀ ਸਾਡੀ ਲੈਬ ਇੱਥੇ ਹੈ ਜੀ, 9 ਤੋਂ 5 ਲੈਬ ਫੰਕਸ਼ਨਲ ਹੈ ਸਾਡੀ, ਤੇ ਛੁੱਟੀ ਵਾਲੇ ਦਿਨ ਸ਼ਨੀਵਾਰ ਨੂੰ 9 ਤੋਂ 1 ਵਜੇ ਤੱਕ ਲੈਬ ਖੁੱਲ੍ਹੀ ਰਹਿੰਦੀ ਹੈ ਤੇ ਤੁਸੀਂ ਕਿਸਾਨ ਵੀਰ ਆਪਣਾ ਸੈਂਪਲ ਲਿਆ ਸਕਦਾ, ਇੱਥੇ ਟੈਸਟ ਕਰਾ ਸਕਦਾ। ਤੇ ਅਸੀਂ ਇੱਥੇ ਖੂਨ ਦਾ ਟੈਸਟ ਕਰਦੇ ਹਾਂ, ਪਿਸ਼ਾਬ ਦਾ ਟੈਸਟ ਕਰਦੇ ਹਾਂ, ਇੱਕ ਅਸੀਂ ਸੀਰਮ ਦਾ ਟੈਸਟ ਵੀ ਕਰਦੇ ਹਾਂ ਤੇ ਨਾਲ ਬਾਇਓਪਸੀ ਐਗਜ਼ਾਮੀਨੇਸ਼ਨ ਵੀ ਕਰਦੇ ਹਾਂ।
ਤੁਹਾਡੇ ਇੱਥੇ ਇੱਕ ਬੜਾ ਵੱਡਾ ਪਸ਼ੂ ਹਸਪਤਾਲ ਜਿਹੜਾ ਉਹ ਵੀ ਸਥਾਪਿਤ ਕੀਤਾ ਹੋਇਆ।
ਹਾਂਜੀ।
ਤੇ ਮੁੱਖ ਤੌਰ ਤੇ ਜਿਹੜੇ ਤੁਹਾਡੇ ਕੋਲ ਇੱਥੇ ਪਸ਼ੂ ਮਰੀਜ਼ ਜਿਹੜੇ ਆਉਂਦੇ ਨੇ, ਕਿਹੜੇ-ਕਿਹੜੇ ਜਿਹੜਾ ਵੱਡੇ ਤੌਰ ਤੇ ਜਿਹੜਾ ਟੈਸਟ ਤੁਸੀਂ ਕਰਦੇ ਜੇ ਜਿਨ੍ਹਾਂ ਦੇ ਨਾਲ ਜਿਹੜਾ ਅੱਗੋਂ ਬਿਮਾਰੀਆਂ ਦਾ ਪਤਾ ਲੱਗਦਾ ਹੈ?
ਹਾਂਜੀ, ਜਿਹੜਾ ਵੀ ਜਾਨਵਰ ਇੱਥੇ ਆਉਂਦਾ ਹੈ ਜੀ, ਬੜਾ ਜਾਨਵਰ ਜਾਂ ਪਾਲਤੂ ਜਾਨਵਰ, ਅਸੀਂ ਦੋ ਟੈਸਟ ਜ਼ਰੂਰੀ ਕਰਨੇ ਉਹਦੇ, ਖੂਨ ਦੀ ਜਾਂਚ ਕਰਨੀ ਹੈ ਤੇ ਪਿਸ਼ਾਬ ਦੀ ਜਾਂਚ ਕਰਨੀ ਹੈ।
ਜੀ ਜੀ
ਉਹ ਰੂਟੀਨਲੀ ਅਸੀਂ ਕਰਦੇ ਹਾਂ ਤੇ ਜਦੋਂ ਵੀ ਸਾਨੂੰ ਲੋੜ ਪੈਂਦੀ ਹੈ, ਸਾਨੂੰ ਲੱਗਦਾ ਇਹਨਾਂ ਦੇ ਅੰਗ ਕੰਮ ਨਹੀਂ ਕਰ ਰਹੇ, ਤੇ ਜਿਗਰ ਤੇ ਗੁਰਦੇ ਦੇ ਫੰਕਸ਼ਨ ਔਰ ਤੇ ਪੈਨਕ੍ਰੀਆਸ ਦੇ ਫੰਕਸ਼ਨ ਦੇ ਟੈਸਟ ਵੀ ਕਰਦੇ ਹਾਂ ਅਸੀਂ।
ਜੀ।
ਤੇ ਅਸੀਂ ਖੂਨ ਲਿਆ ਕੇ ਇਹਨਾਂ ਨੂੰ ਖੂਨ ਕੱਢ ਕੇ ਅਸੀਂ ਲੈਬ 'ਚ ਟੈਸਟ ਕਰਦੇ ਹਾਂ ਤੇ ਰਿਪੋਰਟ ਦੇ ਦਿੰਦੇ ਹਾਂ।
ਜੀ।
ਤੇ ਕਲੀਨੀਸ਼ੀਅਨ ਅਕੋਰਡਿੰਗਲੀ ਉਹਨਾਂ ਨੂੰ ਫਿਰ ਦਵਾਈ ਦੇ ਕੇ ਠੀਕ ਕਰਦਾ।
ਡਾਕਟਰ ਸਾਹਿਬ, ਕਈ ਵਾਰੀ ਅਸੀਂ ਵੇਖਦੇ ਹਾਂ ਕਿ ਕਈ ਵਾਰੀ ਕੋਈ ਮਹਾਮਾਰੀ ਫੈਲ ਜਾਂਦੀ ਆ, ਕੋਈ ਵਬਾ ਇਹੋ ਜਿਹੀ ਚੱਲਦੀ ਆ ਕਿ ਕਈ ਪਸ਼ੂਆਂ ਦੀ ਜਿਹੜੀ ਆ ਉਹ ਮੌਤ ਹੋ ਜਾਂਦੀ ਆ। ਹੁਣ ਜਦੋਂ ਮੌਤ ਹੋ ਜਾਂਦੀ ਆ ਉਸ ਅਵਸਥਾ ਦੇ ਵਿੱਚ ਕਿ ਅਸੀਂ ਹੋਰ ਪਸ਼ੂਆਂ ਨੂੰ ਬਚਾ ਸਕੀਏ, ਠੀਕ ਹੈ, ਜਿਵੇਂ ਪਿੱਛੇ ਜਿਹੇ ਇੱਕ ਲੰਪੀ ਸਕਿਨ ਬਿਮਾਰੀ ਆਈ ਸੀ ਜੀ, ਇਹੋ ਜਿਹੀਆਂ ਹੋਰ ਵੀ ਕਈ ਵਾਰੀ ਆ ਮੂੰਹ ਖੁਰ ਦੀ ਬਿਮਾਰੀ ਆ ਜਾਂਦੀ ਆ, ਕੋਈ ਗਲ ਘੋਟੂ ਦੀ ਬਿਮਾਰੀ ਆ ਜਾਂਦੀ ਆ, ਉਦੋਂ ਫਿਰ ਡਾਕਟਰ ਸਾਹਿਬ ਕਿਸ ਤਰੀਕੇ ਨਾਲ ਜਿਹੜਾ ਵਾ ਜੇ ਪਸ਼ੂ ਜਾਂਦਾ ਲੱਗੇ ਉਦੋਂ ਤੁਸੀਂ ਕਿਵੇਂ ਜਿਹੜਾ ਉਹਦੀ ਜਾਂਚ ਕਰਦੇ ਹੋ ਤੇ ਕਿਵੇਂ ਅੱਗੇ ਦੂਜੇ ਪਸ਼ੂਆਂ ਨੂੰ ਬਚਾਉਣ ਦਾ ਯਤਨ ਕਰਦੇ ਜੀ?
ਦੇਖੋ, ਕਈ ਵਾਰ ਕੋਈ ਆਊਟਬ੍ਰੇਕ ਜਿਸ 'ਚ ਕਾਫੀ ਜ਼ਿਆਦਾ ਜਾਨਵਰ ਪ੍ਰਭਾਵਿਤ ਹੋ ਜਾਂਦੇ, ਹੋ ਜਾਂਦਾ ਆਊਟਬ੍ਰੇਕ। ਅਭੀ ਜਿਹਨੇ ਦੱਸਿਆ ਲੰਪੀ ਸਕਿਨ ਡਿਜ਼ੀਜ਼ ਬਹੁਤ ਬੜੀ ਮਹਾਮਾਰੀ ਹੋਈ ਸੀ ਜਿਸ 'ਚ ਬਹੁਤ ਜ਼ਿਆਦਾ ਜਾਨਵਰ ਮਰ ਗਏ ਸੀ।
ਜੀ
ਤੇ ਜਦੋਂ ਵੀ ਲੱਗਦਾ ਹੈ ਕਿਸਾਨ ਨੂੰ ਵੀ ਜਾਨਵਰ ਮਰ ਗਿਆ, ਉਹ ਸਾਡੇ ਕੋਲ ਲਿਆ ਸਕਦਾ। ਅਸੀਂ ਉਹਦਾ ਪੋਸਟਮਾਰਟਮ ਕਰਕੇ, ਚੀਰ ਫਾੜ ਕਰਕੇ, ਅੰਦਰ ਅੰਗਾਂ ਦੇ ਨਿਸ਼ਾਨੀਆਂ ਦੇਖ ਕੇ ਅਸੀਂ ਬਿਮਾਰੀ ਦੇ ਪਤਾ ਲਗਾਉਂਦੇ ਹਾਂ, ਤਾਂ ਕਿ ਬਾਕੀ ਜਾਨਵਰਾਂ ਨੂੰ ਅਸੀਂ ਬਚਾ ਸਕੀਏ। ਅਸੀਂ ਨਿਸ਼ਾਨੀ ਦੇ ਤੌਰ 'ਤੇ ਪੱਕੀ ਉਹਦਾ ਇਲਾਜ ਕਰਕੇ ਬਾਕੀ ਜਾਨਵਰਾਂ ਨੂੰ ਬਚਾ ਸਕਦੇ ਹਾਂ। ਇਹ ਜਿਹੜਾ ਪੋਸਟਮਾਰਟਮ ਹੈ, ਖਾਸ ਕਰ ਛੋਟੇ ਜਾਨਵਰਾਂ 'ਚ, ਮੁਰਗੀਆਂ 'ਚ ਬਹੁਤ ਕਾਰਗਰ ਹੈ, ਕਿਉਂਕਿ ਮੁਰਗੀਆਂ 'ਚ ਕਈ ਬਿਮਾਰੀਆਂ ਦੇ ਲੱਛਣ ਮਿਲਦੇ ਜੁਲਦੇ ਹੁੰਦੇ ਆ ਤੇ ਸਾਨੂੰ ਪਤਾ ਨਹੀਂ ਲੱਗਦਾ ਕਿ ਮੁਰਗੀਆਂ 'ਚ ਆਊਟਬ੍ਰੇਕ ਕਿਸ ਚੀਜ਼ ਦਾ ਹੋਇਆ। ਤਾਂ ਅਸੀਂ ਕੀ ਕਰਦੇ ਹਾਂ, ਉਹਨਾਂ ਨੂੰ ਫਿਰ ਚੀਰ ਫਾੜ ਕਰਕੇ ਉਹਨਾਂ ਦੇ ਅੰਗਾਂ ਨੂੰ ਦੇਖ ਕੇ ਕੋਈ ਨਿਸ਼ਾਨੀ ਬਿਮਾਰੀ ਦੀ ਪੱਕੀ ਦੇਖ ਕੇ ਫਿਰ ਅਸੀਂ ਇਲਾਜ ਕਰਦੇ ਹਾਂ ਤੇ ਬਾਕੀ ਜਾਨਵਰਾਂ ਨੂੰ ਜਾਂ ਮੁਰਗਿਆਂ ਨੂੰ ਬਚਾ ਲੈਂਦੇ ਹਾਂ।
ਡਾਕਟਰ ਸਾਹਿਬ, ਇੱਕ ਤੁਸੀਂ ਗੱਲ ਕੀਤੀ ਸੀ ਕਿ ਤੁਸੀਂ ਹੁਣ ਬਾਇਪਸੀ ਜਿਹੜਾ ਹੈ ਉਹ ਵੀ ਜਿਹੜਾ ਵਾ ਇੱਥੇ ਨਿਰੀਖਣ ਕਰਨਾ ਜਿਹੜਾ ਸ਼ੁਰੂ ਕੀਤਾ। ਇਹ ਕਿਹੜੀਆਂ ਬਿਮਾਰੀਆਂ ਦੇ ਵਾਸਤੇ ਕੀਤਾ ਜਾਂਦਾ, ਕਿਹਨਾਂ ਬਿਮਾਰੀਆਂ ਦੀ ਪਛਾਣ ਵਾਸਤੇ, ਤੇ ਕਿਵੇਂ ਤੁਸੀਂ ਕਰਕੇ ਤੇ ਫਿਰ ਉਹਨਾਂ ਦਾ ਪਛਾਣ ਕਰਕੇ ਅੱਗੋਂ ਇਲਾਜ ਦੱਸਦੇ ਹੋ?
ਦੇਖੋ ਜੀ, ਇਸ ਤਰ੍ਹਾਂ ਤੁਸੀਂ ਦੇਖਿਆ ਹੋਣਾ ਹੈ, ਮਨੁੱਖਾਂ 'ਚ ਵੀ ਅੱਜ ਕੱਲ੍ਹ ਤੇ ਜਾਨਵਰਾਂ 'ਚ ਵੀ ਟਿਊਮਰ, ਜਿਹਨੂੰ ਅਸੀਂ ਕੈਂਸਰ ਵੀ ਕਹਿੰਦੇ ਹਾਂ ਆਮ, ਬਹੁਤ ਜ਼ਿਆਦਾ ਵੱਧ ਰਿਹਾ ਉਹਦਾ। ਤੇ ਜਦੋਂ ਵੀ ਕੈਂਸਰ ਹੁੰਦਾ ਜਾਨਵਰ 'ਚ, ਗੱਠਾਂ ਜਿਹੀ ਬਣ ਜਾਂਦੀਆਂ ਸਰੀਰ 'ਚ ਅਲੱਗ-ਅਲੱਗ ਹਿੱਸਿਆਂ 'ਚ। ਸਾਨੂੰ ਪਤਾ ਨਹੀਂ ਲੱਗਦਾ ਇਹ ਗੱਠ ਜਿਹੜੀ ਹੈ ਇਨਫੈਕਸ਼ਨ ਦੇ ਕਾਰਨ ਹੈ ਜਾਂ ਕੈਂਸਰ ਜਾਂ ਟਿਊਮਰ ਦੇ ਕਾਰਨ ਹੈ। ਤਾਂ ਅਸੀਂ ਕੀ ਕਰਦੇ ਹਾਂ, ਕਿਸੇ ਤਰੀਕੇ ਨਾਲ ਸਿਰਿੰਜ ਨਾਲ ਜਾਂ ਸਲਾਈਡ ਨਾਲ ਉੱਥੋਂ ਤੋਂ ਕੁਝ ਤੰਤੂ ਜਾਂ ਸੈੱਲ ਇਕੱਠੇ ਕਰਕੇ ਅਸੀਂ ਮਾਈਕਰੋਸਕੋਪ ਦੇ ਥੱਲੇ ਦੇਖਦੇ ਹਾਂ ਤੇ ਅਗਰ ਉਸ 'ਚ ਇਨਫੈਕਸ਼ਨ ਹੈ ਤਾਂ ਉਸ 'ਚ ਨਾ ਇਨਫੈਕਸ਼ਨ ਵਾਲੇ ਤੰਤੂ ਹੁੰਦੇ ਹੈ, ਜਿਸ ਤਰ੍ਹਾਂ ਨਿਊਟਰੋਫਿਲ ਵੱਧ ਜਾਂਦੇ ਹੈ ਜਾਂ ਈਓਸਿਨੋਫਿਲ ਵੱਧ ਜਾਂਦੇ ਹੈ। ਅਗਰ ਕੈਂਸਰ ਹੁੰਦਾ, ਉਸ 'ਚ ਕੈਂਸਰ ਸੈੱਲ ਦਾ ਪਤਾ ਲੱਗਦਾ ਹੈ। ਤਾਂ ਮਾਈਕਰੋਸਕੋਪ ਦੇ ਨੀਚੇ ਦੇਖ ਕੇ ਅਸੀਂ ਇਹਨੂੰ ਬਾਇਓਪਸੀ ਐਗਜ਼ਾਮੀਨੇਸ਼ਨ ਕਹਿੰਦੇ ਹਾਂ। ਤੇ ਅਗਰ ਇਨਫੈਕਸ਼ਨ ਹੈ ਤਾਂ ਅਸੀਂ ਉਹਦੀ ਐਂਟੀਬਾਇਓਟਿਕ ਲਾ ਕੇ ਟਰੀਟਮੈਂਟ ਕਰ ਦਿੰਦੇ ਹਾਂ। ਅਗਰ ਉਸ 'ਚ ਕੈਂਸਰ ਹੈ ਤਾਂ ਅਸੀਂ ਉਹ ਸਰਜਨ ਨੂੰ ਦੱਸ ਦਿੰਦੇ ਹਾਂ, ਉਹ ਆਪਰੇਸ਼ਨ ਕਰਕੇ ਉਸ ਹਿੱਸੇ ਨੂੰ, ਉਸ ਗੱਠ ਨੂੰ ਕੱਢ ਦਿੰਦਾ ਹੈ।
ਡਾਕਟਰ ਸਾਹਿਬ, ਇੱਕ ਤੁਸੀਂ ਗੱਲ ਕੀਤੀ ਸੀ ਕਿ ਕੋਈ ਸੀਰਮ ਜਾਂਚ ਤੁਸੀਂ ਕਰਦੇ ਜੇ।
ਹਾਂਜੀ।
ਇਹ ਸੀਰਮ ਇੱਕ ਤਾਂ ਸਾਡੇ ਕਿਸਾਨ ਵੀਰਾਂ ਨੂੰ ਕੁਛ ਤੁਸੀਂ ਉਹਨਾਂ ਦੀ ਭਾਸ਼ਾ 'ਚ ਦੱਸਿਓ ਵੀ ਸੀਰਮ ਜਾਂਚ ਕੀ ਹੁੰਦੀ ਆ ਤੇ ਇਹਦੇ ਨਾਲ ਕਿਹੜੀਆਂ ਬਿਮਾਰੀਆਂ ਦਾ ਸਾਨੂੰ ਪਤਾ ਲੱਗਦਾ?
ਸੀਰਮ ਇਸ ਨੂੰ ਜਦੋਂ ਵੀ ਅਸੀਂ ਜਾਨਵਰ ਬਿਮਾਰ ਹੁੰਦਾ ਹੈ, ਸਾਨੂੰ ਲੱਗਦਾ ਉਹਦੇ ਅੰਦਰਲੇ ਅੰਗ ਕੰਮ ਨਹੀਂ ਕਰ ਰਹੇ, ਖਾਸ ਕਰ ਜਿਗਰ ਤੇ ਗੁਰਦਾ, ਤਾਂ ਅਸੀਂ ਉਹਦਾ ਖੂਨ ਲੈ ਲੈਂਦੇ ਹਾਂ, ਇੱਕ ਟੈਸਟ ਟਿਊਬ ਛੋਟੀ ਜਿਹੀ ਲੈ ਕੇ ਉਹਨੂੰ ਜਮਾ ਲੈਂਦੇ ਹਾਂ। ਉਹਦੇ ਬਾਅਦ ਜੰਮਣ ਦੇ ਬਾਅਦ ਉਸ 'ਚ ਨਾ ਇੱਕ ਤਰਲ ਪਦਾਰਥ ਨਿਕਲਦਾ ਹੈ, ਜਿਹਨੂੰ ਅਸੀਂ ਸੀਰਮ ਕਹਿੰਦੇ ਹਾਂ। ਇਹ ਸੀਰਮ ਅਸੀਂ ਫਿਰ ਗੁਰਦਿਆਂ ਦੇ ਫੰਕਸ਼ਨ ਵਾਸਤੇ ਜਾਂ ਜਿਗਰ ਦੇ ਫੰਕਸ਼ਨ ਵਾਸਤੇ, ਪੈਨਕ੍ਰੀਆਸ ਦੇ ਫੰਕਸ਼ਨ ਵਾਸਤੇ ਟੈਸਟ ਕਰਦੇ ਹਾਂ। ਦੁਧਾਰੂ ਜਾਨਵਰਾਂ 'ਚ ਅਸੀਂ ਇਸ 'ਚ ਕੈਲਸ਼ੀਅਮ ਤੇ ਫਾਸਫੋਰਸ ਦਾ ਲੈਵਲ ਵੀ ਦੇਖਦੇ ਹਾਂ। ਕਿਸਾਨ ਵੀਰਾਂ ਨੇ ਕਈ ਵਾਰ ਦੇਖਿਆ ਹੋਣਾ, ਜਿਹੜੇ ਜ਼ਿਆਦਾ ਦੁਧਾਰੂ ਪਸ਼ੂ ਆ, ਜਿਹੜੇ 25-30 ਲੀਟਰ ਡੇਲੀ ਦੁੱਧ ਦਿੰਦੇ ਆ, ਸੂਣ ਦੇ 2 ਕੁ ਮਹੀਨੇ ਬਾਅਦ ਜਾਨਵਰ ਅਚਾਨਕ ਬੈਠ ਜਾਂਦਾ ਹੈ, ਉੱਠ ਨਹੀਂ ਪਾਉਂਦਾ। ਤੇ ਇਹ ਜਨਰਲੀ ਇਹਨੂੰ ਅਸੀਂ ਮਿਲਕ ਫੀਵਰ ਕਹਿੰਦੇ ਹਾਂ। ਇਹਦਾ ਕਾਰਨ ਕੀ ਹੈ ਕਿ ਜਦੋਂ ਵੀ ਜਾਨਵਰ ਜ਼ਿਆਦਾ ਦੁੱਧ ਦਿੰਦਾ, ਉਸ 'ਚ ਜ਼ਿਆਦਾ ਕੈਲਸ਼ੀਅਮ ਦਾ ਰਿਸਾਵ ਹੋ ਜਾਂਦਾ ਹੈ, ਇੱਕਦਮ ਕੈਲਸ਼ੀਅਮ ਜਿਹੜਾ ਘੱਟ ਹੋ ਜਾਂਦਾ ਸਰੀਰ 'ਚ, ਤੇ ਉਹਦੇ ਕਾਰਨ ਜਾਨਵਰ ਬੈਠ ਨਹੀਂ ਸਕਦਾ, ਉੱਠ ਨਹੀਂ ਸਕਦਾ ਤੇ ਬਹਿ ਜਾਂਦਾ। ਇਹਨੂੰ ਅਸੀਂ ਮਿਲਕ ਫੀਵਰ ਕਹਿੰਦੇ ਹਾਂ। ਤੇ ਅਸੀਂ ਕੈਲਸ਼ੀਅਮ ਦਾ ਲੈਵਲ ਇਸ ਸੀਰਮ 'ਚ ਬਹੁਤ ਘੱਟ ਜਾਂਦਾ ਹੈ। ਫਿਰ ਇਹਦੀ ਬਿਮਾਰੀ ਦਾ ਇਲਾਜ ਕਰਨ ਵਾਸਤੇ ਅਸੀਂ ਖੂਨ ਦੀ ਨਾੜੀ 'ਚ ਕੈਲਸ਼ੀਅਮ ਦਾ ਇੰਜੈਕਸ਼ਨ ਲਾਉਂਦੇ ਹਾਂ ਤੇ ਅੱਧੇ ਘੰਟੇ ਦੇ ਅੰਦਰ ਜਾਨਵਰ ਖੜ੍ਹਾ ਹੋ ਜਾਂਦਾ, ਤੰਦਰੁਸਤ ਹੋ ਜਾਂਦਾ।
ਡਾਕਟਰ ਸਾਹਿਬ, ਤੁਸੀਂ ਗੱਲ ਕੀਤੀ ਸੀ ਕਿ ਇੱਥੇ ਲਹੂ ਦੀ ਜਾਂਚ ਕੀਤੀ ਜਾਂਦੀ ਹੈ, ਪਿਸ਼ਾਬ ਦੀ ਕੀਤੀ ਜਾਂਦੀ ਆ, ਗੋਹੇ ਦੀ ਕੀਤੀ ਜਾਂਦੀ ਆ। ਹੁਣ ਮੈਂ ਤੁਹਾਡੇ ਕੋਲੋਂ ਇਹਨਾਂ ਤਿੰਨਾਂ ਵਿਸ਼ਿਆਂ ਦੇ ਉੱਤੇ ਗੱਲ ਕਰੂੰਗਾ ਕਿ ਜਿਵੇਂ ਆਮ ਕਹਿੰਦੇ ਆ ਵੀ ਰੈੱਡ ਬਲੱਡ ਸੈੱਲ ਜਿਹੜੇ ਆ, ਜਿਨ੍ਹਾਂ ਨੂੰ ਲਾਲ ਲਹੂ ਰਕਤ ਕਣ ਜਿਹੜਾ ਵਾ ਉਹ ਕਿਹਾ ਜਾਂਦਾ, ਉਹਨਾਂ ਤੋਂ ਸਾਨੂੰ ਕਿਹੜਾ ਜਿਹੜਾ ਪਤਾ ਲੱਗਦਾ ਵੀ ਇਹਦੇ ਨਾਲ ਪਸ਼ੂ ਦੀਆਂ ਕਿਹੜੀਆਂ ਬਿਮਾਰੀਆਂ ਜਿਹੜੀਆਂ ਉਹਨਾਂ ਨੂੰ ਅਸੀਂ ਵੇਖ ਸਕਦੇ ਹਾਂ, ਪਛਾਣ ਸਕਦੇ ਹਾਂ?
ਹਾਂਜੀ, ਲਗਤਾਣੂ, ਲਾਲ ਰਕਤਾਣੂ ਬਹੁਤ, ਉਹਨਾਂ ਦੇ ਬਾਰੇ ਬਹੁਤ ਅੱਛੀ ਇਨਫੋਰਮੇਸ਼ਨ ਮਿਲਦੀ ਸਾਨੂੰ। ਲਾਲ ਰਕਤਾਣੂ ਤੋਂ ਪਹਿਲਾਂ ਦੇਖ ਕੇ ਸਾਨੂੰ ਪਤਾ ਲੱਗਦਾ ਕਿ ਜਾਨਵਰ 'ਚ ਖੂਨ ਦੀ ਕਮੀ ਤਾਂ ਨਹੀਂ ਆ ਗਈ, ਜਿਸ ਨੂੰ ਅਸੀਂ ਅਨੀਮੀਆ ਕਹਿੰਦੇ ਹਾਂ।
ਜੀ।
ਤੇ ਦੂਜੇ ਜਾਨਵਰਾਂ 'ਚ, ਵੱਡੇ ਜਾਨਵਰ, ਦੁਧਾਰੂ ਜਾਨਵਰਾਂ 'ਚ ਖਾਸ ਕਰ ਬਰਸਾਤ ਦੇ ਮੌਸਮ 'ਚ ਪਰਜੀਵੀ ਬਿਮਾਰੀਆਂ ਹੁੰਦੀਆਂ, ਬਬੇਸੀਆ, ਥਲੇਰੀਆ, ਐਨਾਪਲਾਜ਼ਮਾ, ਜਿਹੜੇ ਉਹਦੇ ਅਸੀਂ ਰਕਤਾਣੂ ਦੇਖ ਕੇ, ਲਾਲ ਰਕਤਾਣੂ ਦੇਖ ਕੇ ਉਹਦੇ ਅੰਦਰ ਛੋਟੇ ਛੋਟੇ ਸੂਖਸ਼ਮ ਜਿਹੜੇ ਪਰਜੀਵੀ ਹੁੰਦੇ, ਜਿਹਨੂੰ ਅਸੀਂ ਪਾਇਰੋਪਲਾਜ਼ਮ ਕਹਿੰਦੇ ਹਾਂ, ਉਹ ਮਾਈਕਰੋਸਕੋਪ ਦੇ ਹੇਠਾਂ ਦੇਖ ਕੇ ਅਸੀਂ ਇਲਾਜ ਕਰ ਲੈਂਦੇ ਹਾਂ ਤੇ ਜਾਨਵਰ ਨੂੰ ਬਚਾ ਲੈਂਦੇ ਹਾਂ।
ਤੇ ਨਾਲ ਡਾਕਟਰ ਕੁਲਦੀਪ ਗੁਪਤਾ ਜੀ ਸਾਡੇ ਕੋਲ ਆਉਂਦੇ ਆ ਸਫੇਦ ਰਕਤਾਣੂ।
ਹਾਂਜੀ।
ਠੀਕ ਹੈ ਜੀ। ਸਫੇਦ ਰਕਤਾਣੂ ਜਿਹੜੇ ਆ ਉਹ ਕਿਹੜੀ ਚੀਜ਼ ਨੂੰ ਜਿਹੜਾ ਵਾ ਉਹ ਪ੍ਰਭਾਵਿਤ ਕਰਦੇ ਆ ਤੇ ਉਹਨਾਂ ਤੋਂ ਸਾਨੂੰ ਕਿਹੜਾ ਬਿਮਾਰੀਆਂ ਜਿਹੜੀਆਂ ਉਹਨਾਂ ਦੀ ਸਮਝ ਲੱਗਦੀ ਜੀ?
ਸਫੇਦ ਰਕਤਾਣੂ ਮੁੱਖ ਚਾਰ ਤਰ੍ਹਾਂ ਦੇ ਰਕਤਾਣੂ ਹੁੰਦੇ ਆ, ਨਿਊਟ੍ਰੋਫਿਲ, ਈਓਸਿਨੋਫਿਲ, ਲਿੰਫੋਸਾਈਟ ਤੇ ਮੋਨੋਸਾਈਟ। ਤੇ ਜਿਹੜੇ ਸਭ ਤੋਂ ਮੁੱਖ ਹੈ ਜਿਹੜੇ ਹੈਗੇ, ਉਹ ਹੈਗੇ ਨਿਊਟ੍ਰੋਫਿਲ। ਜਦੋਂ ਵੀ ਜਾਨਵਰ ਨੂੰ ਕੋਈ ਬੈਕਟੀਰੀਅਲ ਇਨਫੈਕਸ਼ਨ, ਜਿਸ ਨੂੰ ਕੀਟਾਣੂ ਰੋਗ ਕਹਿੰਦੇ ਆ, ਕਾਫੀ ਦਿਨ ਤੱਕ ਚੱਲਦਾ ਹੈ ਤੇ ਨਿਊਟ੍ਰੋਫਿਲ ਦਾ ਮਾਤਰਾ ਖੂਨ 'ਚ ਵੱਧ ਜਾਂਦੀ ਹੈ। ਜਦੋਂ ਵੀ ਜਾਨਵਰਾਂ 'ਚ ਕੋਈ ਪਰਜੀਵੀ ਦੀ ਇਨਫੈਕਸ਼ਨ ਹੁੰਦੀ ਹੈ, ਜਿਹਨੂੰ ਅਸੀਂ ਪੈਰਾਸਾਈਟ ਕਹਿੰਦੇ ਹਾਂ, ਜਾਂ ਕਦੋਂ ਜਾਨਵਰ ਨੂੰ ਕੋਈ ਅਲਰਜੀ ਹੋ ਜਾਂਦੀ ਹੈ, ਉਹਦੇ ਅੰਦਰ ਈਓਸਿਨੋਫਿਲ ਦੀ ਮਾਤਰਾ ਵੱਧ ਜਾਂਦੀ ਹੈ। ਔਰ ਲਿੰਫੋਸਾਈਟ ਇੱਕ ਅਲੱਗ ਤਰੀਕੇ ਦੇ ਸੈੱਲ ਹੈ ਜਿਹੜੇ ਬਿਮਾਰੀ ਰੋਕਥਾਮ ਦਾ ਕੰਮ ਕਰਦੇ ਹੈ ਸਰੀਰ 'ਚ। ਕਈ ਵਾਰ ਇਹਨਾਂ ਦੀ ਇਨਫੈਕਸ਼ਨ ਵੀ ਹੋ ਜਾਂਦੀ ਹੈ। ਦੁਧਾਰੂ ਜਾਨਵਰਾਂ 'ਚ ਅੱਜ ਕੱਲ੍ਹ ਬੋਵਾਈਨ ਲਿਊਕੀਮੀਆ ਵਾਇਰਸ, ਖਾਸ ਕਰ ਮੱਝਾਂ ਗਾਵਾਂ 'ਚ ਇਹ ਇਨਫੈਕਸ਼ਨ ਆ ਰਹੀ ਹੈ, ਮੱਝਾਂ ਜ਼ਿਆਦਾ ਹੈ, ਜਿਸ 'ਚ ਕੈਂਸਰ ਹੋ ਜਾਂਦਾ ਲਿੰਫੋਸਾਈਟ 'ਚੋਂ, ਜਿਹਨੂੰ ਅਸੀਂ ਬੋਵਾਈਨ ਲਿਊਕੀਮੀਆ ਵਾਇਰਸ ਦੇ ਨਾਲ ਹੁੰਦਾ ਹੈ। ਇਹਦੇ ਇਲਾਵਾ ਮੋਨੋਸਾਈਟ, ਉਹ ਜਦੋਂ ਵੀ ਕੋਈ ਲੰਬੀ ਬਿਮਾਰੀਆਂ ਸਾਲੋਂ ਸਾਲ ਚੱਲਦੀਆਂ, ਜਿਵੇਂ ਤਪੇਦਿਕ ਦੀ ਬਿਮਾਰੀ ਹੋ ਗਈ, ਜਿਹੜੀ 2 ਸਾਲ ਤੱਕ ਚੱਲ ਸਕਦੀ ਹੈ, 6 ਮਹੀਨੇ, 1 ਸਾਲ, 2 ਸਾਲ ਤੱਕ ਵੀ ਚੱਲਦੀ ਰਹਿੰਦੀ ਹੈ, ਜਾਨਵਰ ਨੂੰ ਖੰਘ ਹੋ ਜਾਂਦੀ ਹੈ। ਇਸੇ ਤਰ੍ਹਾਂ ਮਿਲਦੀ ਜੁਲਦੀ ਬਿਮਾਰੀ ਹੈ ਜੌਨੀਜ਼ ਦੀ ਬਿਮਾਰੀ, ਜਿਸ 'ਚ ਵੀ ਇਹ ਮੋਨੋਸਾਈਟ ਦਾ ਲੈਵਲ ਵੱਧ ਜਾਂਦਾ ਹੈ।
ਕਿਸਾਨ ਵੀਰੋ, ਇਹ ਜਿਹੜੀਆਂ ਬਿਮਾਰੀਆਂ ਨੇ, ਹੋ ਸਕਦਾ ਤੁਹਾਨੂੰ ਇਹਨਾਂ ਸਾਰੀਆਂ ਦੇ ਨਾਂ ਯਾਦ ਨਾ ਰਹਿਣ, ਪਰ ਲੱਛਣ ਸਾਨੂੰ ਦੱਸ ਦਿੰਦੇ ਆ ਕਿ ਸਾਡੇ ਪਸ਼ੂ ਦੇ ਵਿੱਚ ਕੋਈ ਕਸਰ ਹੈ। ਉਸ ਤੋਂ ਬਾਅਦ ਡਾਕਟਰੀ ਇਲਾਜ ਜਿਹੜਾ ਬਹੁਤ ਜ਼ਰੂਰੀ ਆ, ਕਿਉਂਕਿ ਡਾਕਟਰ ਨੇ ਨਿਰਣਾ ਕਰਨਾ ਹੁੰਦਾ ਕਿ ਪਸ਼ੂ ਨੂੰ ਕਿਹੜੀ ਬਿਮਾਰੀ ਆ। ਇਸ ਕਰਕੇ ਮਾਹਰ ਜਿਹੜੇ ਆ ਉਹ ਜਿਸ ਤਰੀਕੇ ਦੀ ਵੀ ਕੋਈ ਗੱਲ ਦੱਸਦੇ ਆ, ਜੋ ਸਿਫਾਰਸ਼ਾਂ ਕਰਦੇ ਆ, ਜੇ ਅਸੀਂ ਆਪਣੇ ਡੰਗਰ ਵੱਛੇ ਨੂੰ ਉਹ ਸਿਫਾਰਸ਼ਾਂ ਦੇ ਮੁਤਾਬਕ ਪਾਲਾਂਗੇ, ਉਹਨਾਂ ਦਾ ਇਲਾਜ ਕਰਾਂਗੇ, ਤਾਂ ਉਹਨਾਂ ਦੀ ਸਿਹਤ ਵੀ ਚੰਗੀ ਰਹੇਗੀ ਤੇ ਉਹਨਾਂ ਦਾ ਉਤਪਾਦਨ ਵੀ ਜਿਹੜਾ ਚੰਗਾ ਹੋਏਗਾ। ਡਾਕਟਰ ਸਾਹਿਬ, ਪਿਸ਼ਾਬ ਦੀ ਜਾਂਚ ਜਿਹੜੀ ਆ ਉਹ ਬਹੁਤ ਜ਼ਿਆਦਾ ਕੀਤੀ ਜਾਂਦੀ ਪਸ਼ੂਆਂ ਦੀ।
ਹਾਂਜੀ।
ਕਿਉਂਕਿ ਵੇਖੋ, ਪਰਮਾਤਮਾ ਨੇ ਜੋ ਇੱਕ ਤੰਤਰ ਬਣਾਇਆ ਨਾ, ਉਹਦੇ ਵਿੱਚ ਸਾਡੀ ਹਰ ਚੀਜ਼ ਇੱਕ ਸੰਤੁਲਨ 'ਚ ਚੱਲਦੀ ਆ। ਉਹ 'ਚ ਕਿਹੜੇ ਕਣ ਇੰਨੇ ਹੋਣੇ ਚਾਹੀਦੇ ਆ, ਕਿਹੜੇ ਕਣ ਇੰਨੇ ਹੋਣੇ ਚਾਹੀਦੇ ਆ, ਜੇ ਉਹਨਾਂ ਦਾ ਸੰਤੁਲਨ ਕਿਤੇ ਗੜਬੜਾ ਜਾਂਦਾ ਹੈ ਤੇ ਉਹ ਸਾਰਾ ਜਿਹੜਾ ਉਹ ਪਸ਼ੂ ਦੇ ਸਰੀਰ ਤੇ ਆਉਂਦਾ। ਜਾਂ ਹੋਰ ਵੀ ਅਸੀਂ ਕਿਤੇ ਵੀ ਵੇਖੀਏ ਵੀ ਬਹੁਤੀ ਗਰਮੀ ਹੋ ਜੇ ਤਾਂ ਵੀ ਜਿਹੜੀ ਆ ਉਹ ਮਾੜੀ ਲੱਗਦੀ ਹੈ, ਬਹੁਤੀ ਸਰਦੀ ਹੋ ਜੇ, ਇੱਕ ਸੰਤੁਲਨ ਦੇ ਵਿੱਚ ਸਾਨੂੰ ਮੌਸਮ ਵੀ ਜਿਹੜਾ ਚੰਗਾ ਲੱਗਦਾ। ਤੇ ਜਦੋਂ ਪਿਸ਼ਾਬ ਦੀ ਆਪਾਂ ਜਾਂਚ ਦੀ ਗੱਲ ਕਰਦੇ ਹਾਂ ਤੇ ਪਿਸ਼ਾਬ ਸਾਨੂੰ ਕਿਹੜੇ-ਕਿਹੜੇ ਰੋਗਾਂ ਨੂੰ ਫੜਨ ਵਾਸਤੇ ਜਿਹੜਾ ਸਹਾਈ ਹੁੰਦਾ?
ਦੇਖੋ ਜੀ, ਪਿਸ਼ਾਬ ਬੇਸਿਕਲੀ ਮੂਤਰਾਸ਼ਾ ਦੇ ਜਿਹੜੇ ਹੈ ਉਹ ਬਿਮਾਰੀਆਂ ਦਾ ਪਤਾ ਲੱਗਦਾ ਸਾਨੂੰ। ਆਮ ਜਾਨਵਰਾਂ 'ਚ ਅੱਜਕੱਲ੍ਹ ਪੱਥਰੀ ਬੜੀ ਕਾਮਨ ਹੋ ਗਈ, ਜਿਹਨਾਂ ਮੁੱਖ ਮਨੁੱਖਾਂ ਦੀ ਜਿਹਨਾਂ ਪੱਥਰੀ ਵੀ ਹੋ ਜਾਂਦੀ ਹੈ, ਤੇ ਅਸੀਂ ਉਹਨੂੰ ਮਾਈਕਰੋਸਕੋਪ ਦੇ ਨੀਚੇ ਦੇਖ ਕੇ ਇਹ ਪਤਾ ਕਰਦੇ ਹਾਂ ਕਿਸ ਤਰ੍ਹਾਂ ਦੀ ਪੱਥਰੀ ਹੈ। ਇਹਦੇ ਇਲਾਵਾ ਗੁਰਦਿਆਂ ਦੀ ਇਨਫੈਕਸ਼ਨ ਬਹੁਤ ਕਾਮਨ ਹੋ ਗਈ ਹੈ ਤੇ ਉਸ 'ਚ ਅਸੀਂ ਲਾਲ ਰਕਤਾਣੂ ਤੇ ਸਫੇਦ ਰਕਤਾਣੂ ਦੇਖ ਸਕਦੇ ਹਾਂ। ਇਹਦੇ ਇਲਾਵਾ ਮਤਲਬ ਮੂਤਰਾਸ਼ਾ ਦੇ ਇਲਾਵਾ ਕਈ ਵਾਰ ਹੋਰ ਜਿਹੜੇ ਅੰਗ ਹੈ ਸਾਡੇ, ਜਿਵੇਂ ਪੈਨਕ੍ਰੀਆਜ਼ ਹੈ, ਉਹਦੇ ਵੀ ਇਨਫੈਕਸ਼ਨ ਦੇ ਕਾਰਨ ਸਾਨੂੰ ਜਿਸ ਤਰ੍ਹਾਂ ਡਾਇਬਟੀਜ਼ ਹੋ ਜਾਂਦੀ ਹੈ, ਉਹ ਵੀ ਪਿਸ਼ਾਬ ਨੂੰ ਦੇਖ ਕੇ ਸਾਨੂੰ ਪਤਾ ਲੱਗ ਜਾਂਦਾ ਹੈ ਕਿ ਇਸ 'ਚ ਗਲੂਕੋਜ਼ ਦਾ ਕਿੰਨੀ ਮਾਤਰਾ ਹੈਗੀ। ਤੇ ਪਿਸ਼ਾਬ ਦੇ ਨਾਲ ਨਾਲ ਮੂਤਰਾਸ਼ਾ ਦੀ ਬਿਮਾਰੀ ਨਹੀਂ, ਹੋਰ ਬਿਮਾਰੀ ਜਿਸ ਤਰ੍ਹਾਂ ਡਾਇਬਟੀਜ਼ ਕੁੱਤਿਆਂ 'ਚ, ਲੈਬਰਾਡੋਰ ਡੌਗ ਜਿਹੜੇ ਬਰੀਡ ਹੈ, ਉਸ 'ਚ ਬਹੁਤ ਕਾਮਨ ਹੋ ਗਈ ਹੈ, ਉਹ ਸਾਨੂੰ ਪਤਾ ਲੱਗ ਜਾਂਦਾ ਹੈ।
ਇਹਨਾਂ ਬਿਮਾਰੀਆਂ ਵੇਖੋ, ਵੱਖੋ ਵੱਖਰੇ ਜਿਹੜੇ ਨਮੂਨੇ ਨੇ ਉਹਦੇ ਤੋਂ ਤੁਸੀਂ ਵੱਖੋ ਵੱਖਰੀਆਂ ਬਿਮਾਰੀਆਂ ਦੇ ਬਾਰੇ ਦੱਸ ਰਹੇ ਜੇ। ਤੇ ਜਦੋਂ ਪਸ਼ੂ ਕੋਈ ਆਪਣਾ ਗੋਹਾ ਕਰਦਾ ਏ, ਜਾਂ ਇਹਦੇ 'ਚ ਆਪਾਂ ਵੱਡੇ ਤੌਰ ਤੇ ਜੇ ਗੱਲ ਕਰੀਏ ਤਾਂ ਆਪਾਂ ਦੁਧਾਰੂ ਪਸ਼ੂਆਂ ਦੀ ਗੱਲ ਕਰਦੇ ਹਾਂ, ਜਿਵੇਂ ਦੂਜੇ ਛੋਟੇ ਪਸ਼ੂ ਨੇ, ਕੋਈ ਬੱਕਰੀਆਂ ਹੋਈਆਂ, ਕੋਈ ਸੂਰ ਹੋਏ, ਉਹਨਾਂ ਦੇ ਵੀ ਸਾਰਿਆਂ ਦੇ ਇਲਾਜ ਹੋ ਜਾਂਦੇ ਜੀ ਆਪਾਂ ਨਰੀਖਣ ਇਹੋ ਜਿਹਾ ਕਰਕੇ ਉਹਨਾਂ ਦੇ ਵਾਸਤੇ, ਕਿਉਂਕਿ ਸਾਡੇ ਕਿਸਾਨ ਜਿਹੜੇ ਵੱਖੋ ਵੱਖਰੀਆਂ ਚੀਜ਼ਾਂ ਜਿਹੜੀਆਂ ਉਹਨਾਂ ਨੂੰ ਪਾਲਦੇ, ਵੱਖੋ ਵੱਖਰੇ ਜੀਵ ਜਿਹੜੇ ਉਹਨਾਂ ਨੂੰ ਪਾਲਦੇ।
ਹਾਂਜੀ, ਜਿਹੜੇ ਵੀ ਜਾਨਵਰ ਹੈਗੇ, ਅਗਰ ਤੁਸੀਂ ਉਹਨਾਂ 'ਚੋਂ ਗੋਹਾ ਟੈਸਟ ਕਰਾਉਣਾ, ਸਾਰੇ ਜਾਨਵਰਾਂ ਦਾ ਗੋਹਾ ਟੈਸਟ ਕਰਦੇ ਹਾਂ ਅਸੀਂ, ਦੁਧਾਰੂ ਪਸ਼ੂ, ਛੋਟੇ ਪਸ਼ੂ, ਈਵਨ ਪਾਲਤੂ ਜਾਨਵਰਾਂ ਦਾ ਵੀ ਕਰਦੇ ਹਾਂ। ਤੇ ਗੋਹਾ ਕਿਉਂ ਕਰਦੇ ਹਾਂ? ਜਦੋਂ ਬਾਰ-ਬਾਰ ਛਿੱਬੜ ਲੱਗ ਜਾਂਦਾ ਹੈ, ਠੀਕ, ਜਾਨਵਰ ਨੂੰ ਮੋਕ ਲੱਗ ਜਾਂਦੀ ਹੈ, ਠੀਕ ਹੈ ਨਾ ਜੀ, ਤੇ ਕਈ ਵਾਰ ਉਦੋਂ ਕਬਜ਼ ਹੋ ਜਾਂਦੀ ਹੈ, ਤੇ ਜਾਨਵਰ ਦੇ ਇਹਦਾ ਮਤਲਬ ਕੋਈ ਪਰਜੀਵੀ ਹੈ ਉਹਦੇ ਆਂਤੜੀਆਂ 'ਚ। ਫਿਰ ਅਸੀਂ ਕੀ ਕਰਦੇ ਹਾਂ, ਗੋਹਾ ਟੈਸਟ ਕਰਕੇ ਉਹਨਾਂ ਦੇ ਅੰਡੇ ਦੇਖਦੇ ਹੈਗੇ ਮਾਈਕਰੋਸਕੋਪ ਦੇ ਨੀਚੇ। ਅਗਰ ਜਦੋਂ ਵੀ ਕੋਈ ਅੰਡੇ ਮਿਲਦੇ ਹੈ, ਫਿਰ ਅਸੀਂ ਉਸੇ ਤਰ੍ਹਾਂ ਦਾ ਇਲਾਜ ਕਰਦੇ ਹਾਂ ਜਾਨਵਰਾਂ ਦਾ। ਇਹ ਬਹੁਤ ਜ਼ਰੂਰੀ ਹੈ, ਖਾਸ ਕਰ ਦੁਧਾਰੂ ਜਾਨਵਰਾਂ ਤੇ ਛੋਟੇ ਜਾਨਵਰਾਂ 'ਚ।
ਵੇਖੋ, ਜਦੋਂ ਸਾਡਾ ਕੋਈ ਪਸ਼ੂ ਪਾਲਕ ਕਿਸੇ ਇਹੋ ਜਿਹੀ ਮੁਸੀਬਤ ਸਮੱਸਿਆ 'ਚ ਆਉਂਦਾ ਹੈ ਤਾਂ ਇੱਕ ਤਾਂ ਉਹਦਾ ਉਤਪਾਦਨ ਜਿਹੜਾ ਵਾ ਉਹ ਪਸ਼ੂ ਦਾ ਘਟ ਜਾਂਦਾ ਹੈ ਜਾਂ ਕਈ ਵਾਰੀ ਰੁਕ ਹੀ ਜਾਂਦਾ ਹੈ, ਤੇ ਦੂਸਰਾ ਉਹਦੀ ਪਰੇਸ਼ਾਨੀ ਵੱਧ ਜਾਂਦੀ ਹੈ। ਉਦੋਂ ਨਾਲ ਉਹਨੂੰ ਇਹ ਵੀ ਹੁੰਦਾ ਕਿ ਹੁਣ ਮੈਂ ਜਾਂਚ ਕਰਾਊਂਗਾ, ਉਹਦਾ ਖਰਚਾ, ਉਹ ਤੋਂ ਬਾਅਦ ਇਲਾਜ ਕਰਾਊਂਗਾ। ਥੋੜ੍ਹਾ ਜਿਹਾ ਇਹ ਵੀ ਚਾਨਣਾ ਪਾਓ, ਕਈ ਵਾਰੀ ਪਸ਼ੂ ਪਾਲਕ ਇਸ ਗੱਲੋਂ ਹੀ ਜਿਹੜਾ ਗੁਰੇਜ਼ ਕਰ ਜਾਂਦਾ ਵੀ ਕਿਤੇ ਖਰਚਾ ਬਹੁਤਾ ਨਾ ਹੋਏ, ਵੀ ਇਹ ਜਿਹੜੇ ਟੈਸਟ ਵਗੈਰਾ ਨੇ ਇਹ ਕਿੰਨੀ ਕੁ ਖਰਚੇ ਜਾਂ ਕੀਮਤ ਤੇ ਹੋ ਜਾਂਦੇ ਆ, ਤਾਂ ਕਿ ਸਾਡੇ ਪਸ਼ੂ ਪਾਲਕ ਨੂੰ ਥੋੜ੍ਹਾ ਇਸ ਗੱਲ ਤੇ ਵੀ ਸਪਸ਼ਟਤਾ ਹੋ ਜਾਏਗੀ।
ਦੇਖੋ ਜੀ, ਅਸੀਂ ਬਹੁਤ ਹੀ ਕਮ ਜਿਹੜੀ ਹੈ ਰੇਟ ਰੱਖ ਕੇ ਇੱਥੇ ਟੈਸਟ ਕਰਦੇ ਹਾਂ। ਜਿਹੜਾ CBC ਜਿਸ ਖੂਨ ਦਾ ਟੈਸਟ ਹੁੰਦਾ, ਲਾਲ ਰਕਤਾਣੂ, ਸਫੇਦ ਰਕਤਾਣੂ, ਉਹ 200 ਰੁਪਏ 'ਚ ਹੋ ਜਾਂਦਾ ਹੈ।
ਅੱਛਾ ਜੀ।
ਅਤੇ ਯੂਰਿਨ ਦਾ ਜਿਹੜਾ ਟੈਸਟ ਹੈ 80 ਰੁਪਏ 'ਚ ਹੋ ਜਾਂਦਾ ਹੈ। ਗੋਹੇ ਦਾ ਟੈਸਟ ਜਿਹੜਾ ਸਿੰਪਲ ਸਿਰਫ 50 ਰੁਪਏ 'ਚ ਕਰ ਦਿੰਦੇ ਆ। ਅਤੇ ਸਾਡਾ ਜਿਹੜਾ ਬਾਇਓਪਸੀ ਹੈ ਉਸ ਅਸੀਂ 400 ਰੁਪਏ ਲੈਂਦੇ ਹਾਂ, ਪੋਸਟਮਾਰਟਮ ਦੇ ਅਸੀਂ 500 ਰੁਪਏ ਲੈਂਦੇ ਹਾਂ। ਇਹਦੇ ਇਲਾਵਾ ਕਈ ਵਾਰ ਹਲਕਾ ਦਾ ਵੀ ਜਾਂਚ ਕਰਦੇ ਹਾਂ ਅਸੀਂ, ਉਹਦੇ 1000 ਰੁਪਏ ਲੈਂਦੇ ਹਾਂ ਜੀ।
ਇਹ ਜਿਹੜੀਆਂ ਤੁਸੀਂ ਇੰਨੀਆਂ ਬਿਮਾਰੀਆਂ ਦੱਸੀਆਂ, ਉਸ ਹਿਸਾਬ ਨਾਲ ਤੇ ਬੜੀ ਲੰਮੀ ਜਿਹੜੀ ਆ ਉਹ ਸੂਚੀ ਬਣ ਜਾਂਦੀ ਆ। ਤੇ ਜੇ ਸਾਡੇ ਪਸ਼ੂ ਨੂੰ ਕਿਸੇ ਤਰੀਕੇ ਦੀਆਂ ਇਹੋ ਜਿਹੀਆਂ ਬਿਮਾਰੀਆਂ ਹੁੰਦੀਆਂ ਏ ਤੇ ਤੁਹਾਡੇ ਯੂਨੀਵਰਸਿਟੀ ਦੇ ਪਸ਼ੂ ਹਸਪਤਾਲ ਦੇ ਵਿਖੇ ਕਿਹੋ ਜਿਹੀਆਂ ਸਹੂਲਤਾਂ ਨੇ ਜਿੱਥੇ ਨਿਰੀਖਣ ਤੋਂ ਬਾਅਦ ਜਿਹੜਾ ਵਾ ਉਹ ਆਪਣੀ ਇਲਾਜ ਕਰਾ ਸਕਦਾ ਹੋਏ?
ਹਾਂਜੀ, ਇੱਥੇ ਸਾਡੇ ਯੂਨੀਵਰਸਿਟੀ 'ਚ ਲਾਰਜ ਐਨੀਮਲ ਤੇ ਸਮਾਲ ਐਨੀਮਲ ਦੇ ਅਲੱਗ-ਅਲੱਗ ਬੜੇ ਬਹੁਤ ਵਧੀਆ ਹਸਪੀਟਲ ਹੈ। ਹਰ ਤਰ੍ਹਾਂ ਦੀ ਸਾਡੇ ਕੋਲ ਸਹੂਲਤ ਹੈਗੀ। ਸਾਰੇ ਜਾਨਵਰਾਂ ਦੀ ਅਸੀਂ ਟਰੀਟਮੈਂਟ ਕਰਦੇ ਹਾਂ, ਜਾਂ ਮੱਝਾਂ ਗਾਵਾਂ ਦੀ ਤੇ ਪਾਲਤੂ ਜਾਨਵਰਾਂ ਦੀ ਵੀ, ਕੁੱਤੇ ਬਿੱਲੀਆਂ ਦੇ ਵੀ। ਬਹੁਤ ਸਾਰੇ ਲਗਭਗ 100 ਕੇਸਿਸ ਸਾਡੇ ਕੋਲ ਰੋਜ਼ਾਨਾ ਆਉਂਦੇ ਹੈ ਤੇ ਅਸੀਂ ਹਰ ਬਿਮਾਰੀ ਦਾ ਇਲਾਜ ਕਰਦੇ ਹਾਂ।
ਇਹ ਜਿਹੜਾ ਇਲਾਜ ਦਾ ਸਿਲਸਿਲਾ ਹੈ, ਉਹਦੇ ਵਿੱਚ ਕਈ ਵਾਰ ਇਹ ਹੁੰਦਾ ਹੈ ਕਿ ਪਸ਼ੂ ਨੂੰ ਕੋਈ ਲੈ ਕੇ ਆਇਆ ਇੱਥੇ ਤੇ ਤੁਸੀਂ ਉਹ ਤੋਂ ਬਾਅਦ ਉਹਦੇ ਟੈਸਟ ਕੀਤੇ, ਨਿਰੀਖਣ ਕੀਤੇ, ਇਹ ਰਿਪੋਰਟ ਕਿੰਨੇ ਕੁ ਚਿਰ 'ਚ ਮਿਲ ਜਾਂਦੀ ਆ ਤਾਂ ਇਲਾਜ ਕਿੰਨੇ ਕੁ ਚਿਰ 'ਚ ਸ਼ੁਰੂ ਹੋ ਜਾਂਦਾ ਤੇ ਕੀ ਕੋਈ ਇੱਥੇ ਪਸ਼ੂ ਪਾਲਕ ਨੂੰ ਕੋਈ ਰੁਕਣਾ ਵੀ ਪੈ ਸਕਦਾ ਜੀ?
ਕਈ ਵਾਰ ਵੈਸੇ ਤਾਂ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਸਵੇਰੇ ਜਿਹੜਾ ਆ ਗਿਆ, ਦੁਪਹਿਰ ਨੂੰ ਉਹਦਾ ਟੈਸਟ ਕਰਕੇ ਅਸੀਂ ਰਿਪੋਰਟ ਦੇ ਦਿੰਦੇ। ਜਿਹੜੀ ਦੁਪਹਿਰ ਨੂੰ ਆਉਂਦਾ ਸੀ, ਸ਼ਾਮ ਤੱਕ ਰਿਪੋਰਟ ਉਸੇ ਦਿਨ ਦੇ ਦਿੰਦੇ ਹਾਂ ਤਾਂ ਕਿ ਡਾਕਟਰ ਉਹਦਾ ਪੱਕਾ ਇਲਾਜ ਕਰਕੇ ਕਿਸਾਨ ਵੀਰ ਆਪਣੇ ਘਰ ਜਾ ਸਕੇ। ਲੇਕਿਨ ਅਗਰ ਕਦੀ ਕੋਈ ਬਹੁਤ ਜ਼ਿਆਦਾ ਅਗਰ ਤਕਲੀਫ ਹੋ ਜਾਂਦੀ ਹੈ ਤੇ ਇਸੇ ਲਾਰਜ ਐਨੀਮਲ ਵਾਸਤੇ ਅਸੀਂ ਇੱਕ ਰੱਖਿਆ ਹੈ, ਕਿਸਾਨ ਵੀਰ ਉੱਥੇ ਆਪਣੇ ਜਾਨਵਰ ਨੂੰ ਰੱਖ ਸਕਦਾ। ਦੋ ਤਿੰਨ ਜਾਨਵਰਾਂ, ਪੰਜ ਜਾਨਵਰ ਤੱਕ ਸਾਡੇ ਕੋਲ ਫੈਸਿਲਿਟੀ ਹੈਗੀ।
ਡਾਕਟਰ ਸਾਹਿਬ, ਤੁਸੀਂ ਜ਼ਿਕਰ ਕੀਤਾ ਸੀ ਕਿ ਹਲਕਾ ਜਿਹੜੀ ਆ ਉਹਦਾ ਵੀ ਤੁਸੀਂ ਇੱਥੇ ਨਿਰੀਖਣ ਕਰਦੇ ਜੇ। ਵੇਖੋ, ਹਲਕਾ ਜਿਹੜੀ ਹੈ ਨਾ, ਉਹ ਇੱਕ ਬੜੀ ਨਾਮੁਰਾਦ ਬਿਮਾਰੀ ਆ ਤੇ ਉਂਝ ਵੀ ਜੇ ਕਿਤੇ ਕੋਈ ਕੁੱਤਾ ਵੱਢ ਜੇ ਜਾਂ ਕੋਈ ਹੋਰ ਕੋਈ ਜਾਨਵਰ ਇਹੋ ਜਿਹਾ, ਤੇ ਸਾਨੂੰ ਇਸ ਚੀਜ਼ ਦੀ ਫਿਕਰ ਪੈਂਦੀ ਆ ਕਿ ਇਹਨੂੰ ਕਿਤੇ ਹਲਕਾ ਨਾ ਹੋਏ। ਇਹ ਫਿਰ ਤੁਸੀਂ ਜਿਹੜਾ ਹਲਕਾ ਦਾ ਜਿਹੜਾ ਵਾ ਉਹ ਨਿਰੀਖਣ ਕਰਦੇ ਜੇ, ਉਹ ਕਿਸ ਤਰੀਕੇ ਨਾਲ ਕੀਤਾ ਜਾਂਦਾ? ਵੇਖੋ, ਜਿਹਨੂੰ ਹਲਕਾ ਹੋਇਆ ਕੁੱਤੇ ਨੂੰ ਜਾਂ ਹੋਰ ਪਸ਼ੂ ਨੂੰ, ਉਹਨੂੰ ਕੋਈ ਫੜ ਕੇ ਲਿਆਉਣਾ ਜਾਂ ਉਹਦਾ ਕੋਈ ਨਿਰੀਖਣ ਕਰਨਾ ਬੜਾ ਔਖਾ ਕੰਮ ਹੋ ਸਕਦਾ। ਇਹਦੇ ਵਾਸਤੇ ਫਿਰ ਕਿਸ ਤਰੀਕੇ ਨਾਲ ਯੂਨੀਵਰਸਿਟੀ ਸਹਾਇਤਾ ਕਰਦੀ ਜੀ?
ਦੇਖੋ ਜੀ, ਹਲਕਾ ਬਹੁਤ ਹੀ ਭਿਆਨਕ ਬਿਮਾਰੀ ਹੈ। ਜਾਨਵਰ 10 ਤੋਂ 15 ਦਿਨ ਦੇ ਅੰਦਰ ਮਰ ਜਾਂਦਾ ਹੈਗਾ। ਜਦੋਂ ਵੀ ਜਾਨਵਰ ਮਰ ਜਾਂਦਾ ਹੈ ਤੇ ਜਿਹੜਾ ਪਸ਼ੂ ਪਾਲਕ ਹੈ, ਉਹਨੂੰ ਇਹ ਚਿੰਤਾ ਹੋ ਜਾਂਦੀ ਹੈ ਕਿ ਮੈਂ ਇਸ ਜਾਨਵਰ ਨੂੰ ਦੇਖਿਆ, ਹੱਥ ਲਾਇਆ, ਕਿ ਮੈਨੂੰ ਤਾਂ ਨਹੀਂ ਬਿਮਾਰੀ ਲੱਗ ਸਕਦੀ ਹੈ। ਬਹੁਤ ਹੀ ਭਿਆਨਕ ਬਿਮਾਰੀ ਜਿਹੜੀ ਮਨੁੱਖਾਂ 'ਚੋਂ ਵੀ ਲੱਗ ਜਾਂਦੀ ਹੈ। ਫਿਰ ਜਦੋਂ ਜਾਨਵਰ ਮਰ ਜਾਂਦਾ ਹੈ, ਅਸੀਂ ਕਿਸਾਨ ਵੀਰ ਨੂੰ ਕਹਿੰਦੇ ਹਾਂ ਕਿ ਸਾਡੇ ਕੋਲ ਲਿਆਓ, ਅਸੀਂ ਉਹਦਾ ਦਿਮਾਗ ਕੱਢ ਕੇ ਉਹਦੇ ਅੰਦਰ ਸੈੱਲਾਂ ਦੇ ਅੰਦਰ ਅਸੀਂ ਟੈਸਟ ਲਾ ਕੇ ਅਸੀਂ ਰਿਪੋਰਟ ਦਿੰਦੇ ਹਾਂ। ਤਾਂ ਦੋ ਤਰ੍ਹਾਂ ਦੀ, ਤਿੰਨ ਤਰ੍ਹਾਂ ਦੀ ਅਸੀਂ ਰਿਪੋਰਟ ਬਣਾਉਂਦੇ ਹਾਂ ਇਹਦੇ ਦੀ। ਪਹਿਲਾਂ ਜਿਹੜਾ ਬੜਾ ਜਾਨਵਰ ਹੈ, ਗਾਵਾਂ ਮੱਝਾਂ, ਅਸੀਂ ਜਿਹੜਾ ਦਿਮਾਗ ਦਾ ਪਿਛਲਾ ਹਿੱਸਾ ਸੈਰੀਬੈਲਮ ਚੋਂ ਅਸੀਂ ਕੁਝ ਟਿਸ਼ੂ ਲੈ ਕੇ ਉਹਦੀ ਸਲਾਈਡ ਦੇ ਉੱਪਰ ਅਸੀਂ ਇੰਪ੍ਰੈਸ਼ਨ ਸਮੀਅਰ ਬਣਾਉਂਦੇ ਹਾਂ ਤੇ ਉਹਦੇ ਉੱਪਰ ਸੈਲਰ ਟੈਸਟ ਕਰਦੇ ਹਾਂ ਤੇ ਅਸੀਂ 1 2 ਘੰਟੇ ਦੇ ਅੰਦਰ ਦੀ ਰਿਪੋਰਟ ਦੇ ਦਿੰਦੇ ਹਾਂ। ਸਾਨੂੰ ਕਈ ਵਾਰ ਹੁੰਦਾ ਹੈ ਵੀ ਇਹਨੂੰ ਹੋਰ ਅਗਰ ਟੈਸਟ ਲਾਣਾ ਤਾਂ ਅਸੀਂ ਇੱਕ ਹੋਰ ਟੈਸਟ ਜਿਹਨੂੰ FAT ਕਹਿੰਦੇ ਹਾਂ, ਉਹ ਵੀ ਕਰਦੇ ਹਾਂ ਤੇ ਉਹ ਵੀ ਅਸੀਂ 2 ਕੁ ਦਿਨਾਂ ਦੇ ਅੰਦਰ ਦੀ ਰਿਪੋਰਟ ਦੇ ਦਿੰਦੇ ਹਾਂ। ਫਿਰ ਵੀ ਕਈ ਵਾਰ ਅਗਰ ਸਾਨੂੰ ਲੱਗਦਾ ਹੈ ਵੀ ਹੋਰ ਕਨਫਰਮ ਕਰਨਾ ਅਸੀਂ, ਤੇ ਅਸੀਂ ਉਸਦੀ ਹਿਸਟੋਪੈਥੋਲੋਜੀ ਕਰਕੇ 3-4 ਦਿਨਾਂ ਦੇ ਅੰਦਰ ਕਿਸਾਨ ਨੂੰ ਪੱਕੀ ਰਿਪੋਰਟ ਦੇ ਦਿੰਦੇ ਹਾਂ ਤਾਂ ਕਿ ਉਹ ਆਪਣਾ ਬਾਕੀ ਬੰਦਿਆਂ ਨੂੰ, ਮਨੁੱਖਾਂ ਨੂੰ, ਬਾਕੀ ਜਾਨਵਰਾਂ ਨੂੰ ਬਿਮਾਰੀ ਰੋਕਥਾਮ ਦੇ ਟੀਕੇ ਲਗਵਾ ਸਕੇ, ਇਸ ਭਿਆਨਕ ਬਿਮਾਰੀ ਤੋਂ ਬਚਾ ਸਕੇ।
ਕਈ ਵਾਰ ਜਿਹੜੀਆਂ ਇਹ ਵਿਸ਼ਾਣੂ ਬਿਮਾਰੀਆਂ ਏ, ਉਹ ਵਾੜੇ ਦੇ ਵਿੱਚ ਜੇ ਇੱਕ ਨੂੰ ਆਉਂਦੀਆਂ ਤਾਂ ਸਾਰਿਆਂ ਨੂੰ ਲੱਗ ਜਾਂਦੀਆਂ। ਜਦੋਂ ਕੋਈ ਇਹੋ ਜਿਹੀ ਸਮੱਸਿਆ ਆਏ ਤੇ ਉਦੋਂ ਫਿਰ ਯੂਨੀਵਰਸਿਟੀ ਪਸ਼ੂ ਪਾਲਕ ਦੀ ਬਾਂਹ ਫੜਨ ਵਾਸਤੇ ਕੋਈ ਇਹੋ ਜਿਹਾ ਯਤਨ ਵੀ ਕਰਦੀ ਆ ਕਿ ਉਹ ਉੱਥੇ ਪਹੁੰਚ ਕਰੇ ਜਾਂ ਉਹ ਤੁਹਾਡੇ ਨਾਲ ਪਹੁੰਚ ਕਰੇ? ਕਿਸ ਤਰੀਕੇ ਨਾਲ ਕੁਛ ਇਹੋ ਜਿਹਾ ਸੰਭਵ ਹੋ ਸਕਦਾ ਜੀ?
ਹਾਂਜੀ, ਸਾਡੇ ਕੋਲ ਇੱਕ ਡਿਪਾਰਟਮੈਂਟ ਹੈ ਜਿਹੜਾ ਐਨੀਮਲ ਡਿਜ਼ੀਜ਼ ਰਿਸਰਚ ਸੈਂਟਰ ਹੈ ਜਿਹਦਾ ਨਾਮ, ਇਸ 24 ਘੰਟੇ ਇਸ ਕਿਸਾਨ ਦੀ ਸੇਵਾ ਵਿੱਚ ਹਾਜ਼ਰ ਹੈ। ਅਸੀਂ ਪੂਰੀ ਟੀਮ ਡਾਕਟਰਾਂ ਦੀ ਉੱਥੇ ਪਹੁੰਚ ਜਾਂਦੀ ਹੈ ਤਾਂ ਔਨ the spot test ਲੈ ਕੇ, ਸੈਂਪਲ ਲੈ ਕੇ, ਅਸੀਂ ਉਹਦਾ ਡਾਇਗਨੋਸ ਕਰਕੇ 2 ਕੁ ਦਿਨਾਂ ਦੇ ਅੰਦਰ ਜਾਨਵਰ ਕਿਸਾਨ ਵੀਰ ਨੂੰ ਦੱਸ ਦਿੰਦੇ ਹਾਂ, ਤਾਂ ਕਿ ਬਾਕੀ ਜਿਹੜੇ ਜਾਨਵਰ ਹੈ ਉਹਨਾਂ ਦਾ ਇਲਾਜ ਪੱਕਾ ਕਰ ਸਕੀਏ।
ਡਾਕਟਰ ਸਾਹਿਬ, ਫਿਰ ਤੁਹਾਡੀ ਟੀਮ ਇੱਥੋਂ ਚੱਲ ਜਾਂਦੀ ਆ ਤੇ ਉੱਥੇ ਜਾ ਕੇ ਉਹਨਾਂ ਨੂੰ ਸਾਰਿਆਂ ਨੂੰ ਨਿਰੀਖਣ ਕਰਕੇ ਤੇ ਇਲਾਜ ਉੱਥੇ ਸ਼ੁਰੂ ਕਰ ਦਿੱਤਾ ਜਾਂਦਾ ਜੀ?
ਹਾਂਜੀ, ਜਿਹੜੀ ਟੀਮ ਜਾਂਦੀ ਹੈ ਉਹ ਸੈਂਪਲ ਲੈ ਕੇ ਰਿਪੋਰਟ ਕਰ ਦਿੰਦੀ ਹੈ ਤੇ ਨਾਲ ਕਈ ਵਾਰ ਅਸੀਂ ਉਹ ਵਾਲਾ ਡਾਕਟਰ ਵੀ ਲਿਆਉਂਦੇ ਹਾਂ ਜਿਹੜੇ ਟਰੀਟਮੈਂਟ ਵੀ ਕਰ ਲੈਂਦੇ ਹੈ, ਜਾਂ ਫਿਰ ਕਿਸਾਨ ਵੀਰ ਨੂੰ ਦੱਸ ਦਿੰਦੇ ਆ ਵੀ ਜਿਹੜਾ ਲੋਕਲ ਡਾਕਟਰ ਹੈ, ਇਹ ਬਿਮਾਰੀ ਹੈ, ਉਹਦੀ ਟਰੀਟਮੈਂਟ ਉੱਥੇ ਕਰਾ ਸਕੇ।
ਕਿਸਾਨ ਵੀਰੋ, ਸਰਕਾਰੀ ਪੱਧਰ ਦੇ ਉੱਤੇ ਸੰਸਥਾਵਾਂ ਵੱਲੋਂ ਬੜੀਆਂ ਸਹੂਲਤਾਂ ਦਿੱਤੀਆਂ ਜਾ ਰਹੀਆਂ ਨੇ। ਕਈ ਵਾਰ ਸਾਨੂੰ ਉਹਦੀ ਜਾਣਕਾਰੀ ਨਹੀਂ ਹੁੰਦੀ, ਜਾਗਰੂਕਤਾ ਨਹੀਂ ਹੁੰਦੀ। ਅਸੀਂ ਇਸੇ ਕਰਕੇ ਇਹਨਾਂ ਪ੍ਰੋਗਰਾਮਾਂ ਦੇ ਮਾਧਿਅਮ ਰਾਹੀਂ ਆਪਣੇ ਕਿਸਾਨ ਵੀਰ ਜਿਹੜੇ ਉਹਨਾਂ ਨੂੰ ਜਾਗਰੂਕ ਕਰਦੇ ਰਹਿੰਦੇ ਆ ਕਿ ਸਰਕਾਰ ਵੱਲੋਂ, ਸੰਸਥਾਵਾਂ ਵੱਲੋਂ ਜਿਹੜੀਆਂ ਸਹਾਇਤਾ ਦਿੱਤੀਆਂ ਜਾਂਦੀਆਂ ਨੇ, ਜਿਹੜੀਆਂ ਸਹੂਲਤਾਂ ਦਿੱਤੀਆਂ ਜਾਂਦੀਆਂ ਨੇ, ਉਹਨਾਂ ਨੂੰ ਉਹ ਜ਼ਰੂਰ ਧਿਆਨ ਦੇ ਵਿੱਚ ਰੱਖਣ ਤੇ ਇਹਨਾਂ ਸੰਸਥਾਵਾਂ ਤੋਂ ਵੱਧ ਤੋਂ ਵੱਧ ਫਾਇਦਾ ਉਠਾਉਣ, ਤਾਂ ਕਿ ਆਪਾਂ ਜੋ ਵੀ ਕੋਈ ਨੁਕਸਾਨ ਆ ਉਹਨੂੰ ਜਾਂ ਬਚਾ ਸਕੀਏ ਜਾਂ ਘੱਟ ਕਰ ਸਕੀਏ। ਹੁਣ ਡਾਕਟਰ ਸਾਹਿਬ, ਆਪਾਂ ਕਾਫੀ ਗੱਲ ਕੀਤੀ ਬਿਮਾਰੀਆਂ ਦੀ, ਪਰ ਆਮ ਸਾਡੀ ਵੀ ਤਮੰਨਾ ਇਹ ਹੁੰਦੀ ਤੇ ਸਾਡੇ ਕਿਸਾਨ ਵੀਰ ਦੀ ਤਾਂ ਹੋਊਗੀ ਕਿ ਜਦੋਂ ਇਹੋ ਜਿਹੀਆਂ ਬਿਮਾਰੀਆਂ ਆਉਂਦੀਆਂ ਏ, ਇੱਕ ਪੜਾਅ ਤੋਂ ਪਹਿਲਾਂ ਦਾ ਹੁੰਦਾ ਕਿ ਸਾਡਾ ਜਾਨਵਰ ਸਿਹਤਮੰਦ ਹੀ ਰਹਿ ਸਕੇ, ਉਹ ਸਵਸਥ ਰਹਿ ਸਕੇ, ਉਹਦਾ ਉਤਪਾਦਨ ਜਿਹੜਾ ਨਾ ਘਟੇ। ਉਹਦੇ ਵਾਸਤੇ ਤੁਸੀਂ ਸਾਡੇ ਪਸ਼ੂ ਪਾਲਕ ਵੀਰ ਨੂੰ ਕੀ ਸੁਝਾਅ ਦਿਓਗੇ ਵੀ ਕਿੰਨਾ ਕਿੰਨਾ ਚੀਜ਼ਾਂ ਦਾ ਉਹ ਖਿਆਲ ਰੱਖੇ, ਕਿੰਨਾ ਕਿੰਨਾ ਗੱਲਾਂ ਦਾ ਖਿਆਲ ਰੱਖੇ, ਜਿਹਦੇ ਨਾਲ ਜਿਹੜਾ ਉਹ ਪਸ਼ੂ ਜਿਹੜਾ ਸਿਹਤਮੰਦ ਹੀ ਰਹਿ ਸਕੇ, ਸਾਨੂੰ ਬਿਮਾਰੀਆਂ ਤੋਂ ਪਹਿਲਾਂ ਹੀ ਜਿਹੜੀ ਨਿਜਾਤ ਮਿਲ ਜੇ?
ਦੇਖੋ, ਦੋ ਤਿੰਨ ਚੀਜ਼ਾਂ ਹੈਗੀਆਂ ਇਸ 'ਚ ਜਿਹੜੀ ਸਾਨੂੰ ਬਹੁਤ ਧਿਆਨ ਰੱਖਣਾ ਹੈ। ਤੇ ਸੰਤੁਲਿਤ ਆਹਾਰ ਜ਼ਰੂਰੀ ਹੈ ਬਹੁਤ ਜ਼ਿਆਦਾ ਜਾਨਵਰਾਂ ਨੂੰ। ਬਹੁਤ ਜ਼ਿਆਦਾ ਦੁਧਾਰੂ ਪਸ਼ੂ ਹੈ, ਉਹਨੂੰ ਅਲੱਗ ਤਰ੍ਹਾਂ ਦੀ ਖੁਰਾਕ ਚਾਹੀਦੀ ਹੈ, ਜਿਹੜੇ ਦੂਜੇ ਜਾਨਵਰ ਹੈ ਉਹਨਾਂ ਦਾ ਅਲੱਗ ਤਰ੍ਹਾਂ ਦੀ ਖੁਰਾਕ ਚਾਹੀਦੀ ਹੈ। ਸਾਡਾ ਨਿਊਟ੍ਰੀਸ਼ਨ ਡਿਪਾਰਟਮੈਂਟ ਇੱਥੇ ਹੈਗਾ, ਉਹ ਸਾਰੀ ਐਡਵਾਈਸ ਕਰਦਾ ਹੈ ਕਿ ਕਿਹੜੇ ਜਾਨਵਰ ਨੂੰ ਕਿਹੜੀ ਫੀਡ ਪਾਣੀ ਚਾਹੀਦੀ ਹੈ ਤੇ ਕਿੰਨਾ ਚਾਰਾ ਪਾਉਣਾ ਚਾਹੀਦਾ, ਹਰਾ ਚਾਰਾ। ਤੇ ਜਾਨਵਰਾਂ ਨੂੰ ਜਦੋਂ ਵੀ ਅਸੀਂ ਅੱਛੀ ਪ੍ਰੋਡਕਸ਼ਨ ਲੈਣੀ ਹੈ ਤਾਂ ਅੱਛਾ ਚਾਰਾ, ਸੰਤੁਲਿਤ ਚਾਰਾ ਉਹਨਾਂ ਨੂੰ ਦੇਣਾ ਹੈ। ਇਹਦੇ ਇਲਾਵਾ ਸਾਰੇ ਜਿਹੜੇ ਹੈ, ਜਿਹੜੇ ਮੈਂ ਪਹਿਲਾਂ ਵੀ ਗੱਲ ਕੀਤੀ, ਟੀਕਾਕਰਨ ਬਹੁਤ ਜ਼ਰੂਰੀ ਹੈ। ਤੇ ਜਦੋਂ ਵੀ ਤੁਹਾਨੂੰ ਲੱਗਦਾ ਹੈ ਜਿਹੜੇ ਜਿਹੜੇ ਏਰੀਆ 'ਚ ਤੁਸੀਂ ਹੈਗੇ, ਜਿਹੜੀ ਜਿਹੜੀ ਬਿਮਾਰੀਆਂ ਉਹਦੀ ਰੋਕਥਾਮ ਵਾਸਤੇ ਟੀਕਾਕਰਨ ਕਰ ਲਓ ਪਹਿਲਾਂ ਹੀ, ਤੇ ਉਹ ਬਹੁਤ ਜ਼ਰੂਰੀ ਹੈ। ਇਹਦੇ ਇਲਾਵਾ ਜਦੋਂ ਪਸ਼ੂਆਂ ਦਾ ਗੋਹਾ ਰੈਗੂਲਰਲੀ ਟੈਸਟ ਕਰਾਓ। ਪਰਜੀਵੀ ਬਹੁਤ ਜ਼ਿਆਦਾ ਹੁੰਦੇ ਆ ਸਰੀਰ 'ਚ, ਬਹੁਤ ਜ਼ਿਆਦਾ ਉਹਦਾ ਨੁਕਸਾਨ ਕਰਦੇ ਆ, ਉਹਨਾਂ ਦੀ ਗਰੋਥ ਇਫੈਕਟ ਕਰਦੇ ਆ, ਉਹਦੀ ਪ੍ਰੋਡਕਸ਼ਨ ਵੀ ਘੱਟ ਹੋ ਜਾਂਦੀ ਜਾਨਵਰਾਂ ਦੀ। ਉਹ ਬਹੁਤ ਜ਼ਿਆਦਾ ਜ਼ਰੂਰੀ ਹੈ, ਰੈਗੂਲਰਲੀ 3 ਜਾਂ 6 ਮਹੀਨੇ ਬਾਅਦ ਗੋਹਾ ਟੈਸਟ ਕਰਾ ਲੈਣਾ ਚਾਹੀਦਾ।
ਕਿਸਾਨ ਵੀਰੋ, ਡਾਕਟਰ ਕੁਲਦੀਪ ਗੁਪਤਾ ਜੀ ਨਾਲ ਆਪਾਂ ਗੱਲਾਂ ਬਾਤਾਂ ਕੀਤੀਆਂ।
ਕਿ ਪਸ਼ੂਆਂ ਦੇ ਇਲਾਜ ਤੋਂ ਪਹਿਲਾਂ ਨਰੀਖਣ ਕਿੰਨਾ ਮਹੱਤਵਪੂਰਨ ਆ, ਕਿਉਂਕਿ ਬਿਮਾਰੀ ਦੀ ਪਛਾਣ ਹੋਊਗੀ ਤਾਂ ਉਹਦਾ ਸਹੀ ਇਲਾਜ ਤੇ ਸਟੀਕ ਇਲਾਜ ਜਿਹੜਾ ਹੋ ਸਕੂਗਾ। ਡਾਕਟਰ ਕੁਲਦੀਪ ਗੁਪਤਾ ਜੀ, ਤੁਸੀਂ ਵੀ ਬੜੇ ਵਿਸਥਾਰ 'ਚ ਸਾਨੂੰ ਦੱਸਿਆ ਵੀ ਕਿਹੜੀਆਂ-ਕਿਹੜੀਆਂ ਬਿਮਾਰੀਆਂ ਦਾ ਇਲਾਜ ਹੋ ਸਕਦਾ ਹੈ, ਕਿਹੜੀਆਂ-ਕਿਹੜੀਆਂ ਬਿਮਾਰੀਆਂ ਦਾ ਆਪਾਂ ਨਿਰੀਖਣ ਕਰ ਸਕਦੇ ਹਾਂ ਤੇ ਉਹਦੇ ਤੋਂ ਬਾਅਦ ਕਿਵੇਂ ਜਿਹੜਾ ਵਾ ਉਹ ਪਸ਼ੂਆਂ ਨੂੰ ਬਚਾਇਆ ਜਾ ਸਕਦਾ ਜਾਂ ਉਹਨਾਂ ਦੀ ਸਿਹਤ ਦੀ ਸੰਭਾਲ ਕੀਤੀ ਜਾ ਸਕਦੀ ਆ। ਅਸੀਂ ਬਹੁਤ ਧੰਨਵਾਦ ਕਰਦੇ ਹਾਂ ਤੁਹਾਡਾ ਤੇ ਅਸੀਂ ਆਪਣੇ ਕਿਸਾਨ ਵੀਰਾਂ ਤੋਂ ਵੀ, ਆਪਣੇ ਪਸ਼ੂ ਪਾਲਕਾਂ ਤੋਂ ਵੀ ਆਸ ਕਰਦੇ ਹਾਂ ਕਿ ਉਹ ਇਹਨਾਂ ਸਾਰੀਆਂ ਸਿਫਾਰਸ਼ਾਂ ਨੂੰ ਧਿਆਨ ਦੇ ਵਿੱਚ ਰੱਖਣਗੇ। ਬਹੁਤ ਧੰਨਵਾਦ ਜੀ।
ਧੰਨਵਾਦ।
हमारे मेहनती किसान सशक्त और आत्मनिर्भर हों, हमारी कृषि आधुनिक हो। इस लक्ष्य के साथ प्रधानमंत्री श्री नरेंद्र मोदी जी के दूरदर्शी नेतृत्व में पिछले 9 वर्षों में भारत सरकार ने लगातार एक के बाद एक कई महत्वपूर्ण कदम उठाए। आज देश का कृषि बजट 2014 के मुकाबले 5 गुना अधिक बढ़ गया है। बीज से लेकर बीमा, सिंचाई से लेकर खाद और बाजार से लेकर तकनीक और नवाचार, खेती से जुड़ी सरकार की नीतियां और निर्णय समग्र और समावेशी हैं। यही कारण है कि आज भारत में खेती का स्वरूप लगातार आधुनिक हो रहा है और हमारे किसान साथियों की मेहनत से देश कृषि उत्पादन में नए रिकॉर्ड बना रहा है। आज खेती में तकनीक के साथ हमारे पारंपरिक श्रेष्ठ तरीकों को भी बढ़ावा मिल रहा है और प्राकृतिक खेती पर भी विशेष फोकस है। इसी कड़ी में किसानों के हितों के लिए प्रतिबद्ध भारत सरकार ने किसानों की खेती से जुड़ी छोटी छोटी जरूरतों को पूरा करने के लिए एक बड़ा निर्णय लिया, पीएम किसान सम्मान निधि योजना यानी पीएम किसान। इस योजना के तहत लाभार्थी किसान भाई बहनों के बैंक खातों में 2000 रुपए की तीन समान किश्तों में सीधे 6000 रुपए की सम्मान राशि प्रतिवर्ष हस्तांतरित की जाती है।
इस योजना के शुरू होने के बाद से 2 लाख करोड़ रुपए से ज्यादा सीधे किसानों के बैंक खातों में ट्रांसफर किए गए हैं। जब बीज लेने का समय होता है, जब खाद लेने का समय होता है, तो भी ये मदद किसान तक पहुंच जाती है। देश के 85% से अधिक छोटे किसानों के लिए ये बहुत बड़ा खर्च होता है। आज देश भर के किसान मुझे बताते हैं कि पीएम किसान निधि ने उनकी बहुत बड़ी चिंता को कम कर दिया है।
दुनिया की सबसे बड़ी डायरेक्ट बेनिफिट ट्रांसफर योजनाओं में से एक पीएम किसान की सराहना अंतर्राष्ट्रीय मुद्रा कोष यानी आईएमएफ जैसी वैश्विक संस्थाओं ने भी की है।
किसानों के लिए पीएम किसान से जुड़ना बेहद सरल है। इस योजना के अंतर्गत नामांकन के लिए किसान भाई बहन राज्य सरकार द्वारा नामित राजस्व अधिकारी या नोडल अधिकारी पीएम किसान से संपर्क कर सकते हैं तथा सामान्य सेवा केंद्र पर भी स्वयं को पंजीकृत करा सकते हैं। इसके अलावा किसान भाई बहन वेब पोर्टल पर फार्मर्स कॉर्नर एवं पीएम किसान मोबाइल ऐप के माध्यम से भी पीएम किसान सम्मान निधि संबंधित जानकारी, भुगतान की स्थिति तथा अन्य सुविधाओं का लाभ उठा सकते हैं। पीएम किसान योजना से राज्यों के भूमि अभिलेखों को डिजिटल करके उन्हें और अधिक पारदर्शी बनाने में भी मदद मिल रही है। पीएम किसान योजना का पूरा खर्च भारत सरकार वहन करती है। किसान भाइयों बहनों को पंजीकरण के दौरान आने वाली समस्याओं व उनकी शंकाओं और शिकायतों के तुरंत प्रभावी समाधान के लिए एक हेल्पलाइन सेवा भी शुरू की है, जिसका हेल्पलाइन नंबर है 155261। सदी की सबसे बड़ी महामारी के दौरान दी गई 1,60,000 करोड़ रुपए से अधिक की सम्मान राशि ने किसानों को बड़ी राहत पहुंचाई। महामारी के दौरान भी देश का कृषि उत्पादन शानदार रहा। किसानों के हितों के लिए समर्पित प्रधानमंत्री जी के इसी विजन के साथ पीएम किसान सम्मान निधि योजना द्वारा अब तक 11 करोड़ पात्र किसानों को 2,60,000 करोड़ रुपए से अधिक की धनराशि भेजी जा चुकी है। तरक्की और खुशहाली की रोशनी हर किसान, हर ग्रामीण युवा के चेहरे पर चमके और हमारे गांव देश विकास के अहम भागीदार बने। खेतों और खलिहानों के रास्ते तरक्की और खुशहाली की ओर बढ़ता ये नया भारत है।